ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਅਕਾਲੀ ਦਲ ਇੱਕੋ ਹੀ ਰਿਹਾ, ਕਦੇ ਦੋ ਨਹੀਂ ਰਹੇ। ਦੂਜਾ ਅਕਾਲੀ ਦਲ ਜਿਹੜਾ ਹੈਗਾ ਉਹਦੀ ਹੋਂਦ ਕੋਈ ਬਹੁਤੀ ਨਹੀਂ ਹੁੰਦੀ। ਅੱਜ ਵਾਲਾ ਅਕਾਲੀ ਦਲ ਜਿਹਨੂੰ ਆਪਾਂ ਕਹਿ ਦਈਏ ਡੋਮੀਨੇਟਡ ਬਾਈ ਬਾਦਲ ਫੈਮਿਲੀ ਹੈ, ਇਹ ਅਕਾਲੀ ਦਲ ਹੋਵੇ, ਚਾਹੇ ਅਕਾਲੀ ਦਲ ਕੋਈ ਨਵਾਂ ਬਣ ਜਾਏ, ਰਹੂਗਾ ਅਕਾਲੀ ਦਲ। ਅਗਵਾਈ ਉਹਨੇ ਕਰਨੀ ਹੈ, ਉਹਦੇ ਨਾਲ ਦੂਜੇ ਲੋਕ ਵੀ ਆ ਜਾਂਦੇ। ਅਗਵਾਈ ਜਿਹੜੀ ਹੈਗੀ ਹੈ ਜਿਹੜੀ ਅਗਲੀ ਹੈ ਉਹ ਅਕਾਲੀ ਦਲ ਨੇ ਕਰਨੀ ਹੈ। ਇਹ ਇੱਕ ਅਕਾਲੀ ਦਲ ਸਿਰੇ ਤੇ ਚਲਾ ਜਾਊਗਾ ਤੇ ਦੂਜਾ ਬਿਲਕੁਲ ਡਾਊਨ ਚਲਾ ਜਾਊਗਾ।
ਸਿਰਫ ਦੋ ਮੈਂਬਰ ਆਫ ਪਾਰਲੀਮੈਂਟ ਦੀਆਂ ਸੀਟਾਂ ਸੀ। ਉਸ ਤੋਂ ਬਾਅਦ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਹਲਕਿਆਂ ਤੇ ਇਹ ਸਿੰਪਥੀ ਫਿਰ ਵੀ ਅਸਰ ਕਰ ਸਕਦੀ ਹੈ?
ਇਹ ਨਿਰਭਰ ਇਸ ਗੱਲ ਤੇ ਕਰਦਾ ਕਿ ਜਿਹੜੀ ਰਵਾਇਤੀ ਅਕਾਲੀ ਦਲ ਹੈ ਉਹਦੀ ਹਾਲਤ ਕੀ ਹੈ। ਜੋ ਰਵਾਇਤੀ ਅਕਾਲੀ ਦਲ ਦੀ ਅੱਜ ਦੀ ਹਾਲਤ ਹੈ, ਅੱਜ ਦੀ ਹਾਲਤ ਦੇ ਵਿੱਚ ਜੇ ਕੋਈ ਸੁਧਾਰ ਨਾ ਹੋਇਆ, ਕਿਸੇ ਕਿਸਮ ਦੀ ਕੋਈ ਇਹਨਾਂ ਦੀ ਅੰਡਰਸਟੈਂਡਿੰਗ ਨਾ ਬਣੀ, ਆਪੋ ਆਪਣੀਆਂ ਪੋਜੀਸ਼ਨਾਂ ਛੱਡ ਕੇ ਇਹਨਾਂ ਨੇ ਕੋਈ ਏਕਾ ਨਾ ਕੀਤਾ, ਤਾਂ ਨਿਸ਼ਚੈ ਹੀ ਤਾਂ ਫਿਰ ਜਿਹੜਾ ਖਾਲੀ ਥਾਂ ਕਿਸੇ ਨੇ ਤਾਂ ਭਰਨਾ ਹੀ, ਹੋਰ ਕਿਹੜੀ ਧਿਰ ਹੈ? ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਲੋਕ ਉਹਨੂੰ ਕਹਿੰਦੇ ਜੀ ਉਹ ਸਿੱਖ ਰਾਜ ਸੀ। ਮੇਰਾ ਮੰਨਣਾ ਕਿ ਸਿੱਖ ਰਾਜ ਉਹ ਨਹੀਂ ਸੀ, ਉਹ ਸਿਰਫ ਪੰਜਾਬੀ ਰਾਜ ਸੀ, ਕਿਉਂਕਿ ਉਸ ਵੇਲੇ ਸਿੱਖਾਂ ਦੀ ਆਬਾਦੀ ਤਾਂ ਤੇਰਾਂ ਚੌਦਾਂ ਪਰਸੈਂਟ ਸੀ। ਤੇਰਾਂ ਚੌਦਾਂ ਪਰਸੈਂਟ ਵਾਲਾ ਬੰਦਾ ਦਿੱਲੀ ਤੋਂ ਲੈ ਕੇ ਉਹ ਦਰਰਾ ਖੈਬਰ ਤੱਕ, ਕਾਬਲ ਤੱਕ ਜਿਹੜਾ ਉਹ ਰਾਜ ਭਾਗ ਕਰ ਰਿਹਾ, ਉਹ ਜਿਸ ਜਿਹੜੀ ਸਮਝ ਨਾਲ ਕਰ ਰਿਹਾ ਸੀ ਉਹ ਸਮਝ ਉਹਦੀ ਬਹੁਤ ਤਿੱਖੀ ਸੀ। ਉਹਨੇ ਉਸ ਵੇਲੇ ਮਤਲਬ ਜਿਹੜਾ ਇਸ ਢੰਗ ਦਾ ਇੱਕ ਰਾਜ ਭਾਗ ਦਿੱਤਾ ਕਿ ਸਾਰੇ ਲੋਕਾਂ ਨੂੰ ਜਿਹੜੇ ਦੂਜੇ ਸੀਗੇ ਉਹਨੂੰ ਵੀ ਉਹਨੂੰ ਆਪਣਾ ਲੀਡਰ ਪ੍ਰਵਾਨ ਕਰਨ ਤੇ ਲੋਕਾਂ ਨੇ ਕੀਤਾ। ਕੀ ਇਹ ਬਾਕੀ ਭਾਈਚਾਰਿਆਂ ਨੂੰ ਨਾਲ ਲੈ ਕੇ ਤੁਰਨਗੇ? ਕੀ ਇਹ ਹਿੰਦੁਸਤਾਨ ਨਾਲੋਂ ਅਲੱਗ ਹੋਣ ਦੀ ਗੱਲ ਕਰਨਗੇ ਜਾਂ ਇਹ ਇਸ ਚੌਕਟੇ ਦੇ ਵਿੱਚ ਰਹਿ ਕੇ ਗੱਲ ਕਰਨਗੇ? ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਜਿਹੜਾ ਸਾਡਾ ਪਾਸਪੋਰਟ ਹੈ, ਇੰਡੀਅਨ ਪਾਸਪੋਰਟ, ਜਦੋਂ ਇਹਦੀ ਗੱਲ ਚੱਲੀ ਸੀ ਉਹ ਕਹਿੰਦੇ ਇਹ ਤਾਂ ਇੱਕ ਜਿਹੜਾ ਹੈਗਾ ਟਰੈਵਲਿੰਗ ਡਾਕੂਮੈਂਟ ਹੈ, ਇਹਦਾ ਇਹਦੀ ਤਾਂ ਕੋਈ ਹੋਰ ਹਸਤੀ ਨਹੀਂ। ਪਰ ਉਹ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਣੀ ਭਾਰਤੀ ਕੰਸਟੀਟਿਊਸ਼ਨ ਦੀ ਸਹੁੰ ਵੀ ਚੁੱਕਦੇ, ਉਹ ਚੋਣ ਵੀ ਲੜਦੇ। ਇਹਦਾ ਮਤਲਬ ਜਿਹੜੀ ਪਹਿਲਾਂ ਪੋਜੀਸ਼ਨ ਸੀ ਉਸ ਪੋਜੀਸ਼ਨ ਤੋਂ ਥੋੜਾ ਪਿਛਾਂਹ ਹਟੇ। ਫਿਰ ਉਹਨੇ ਸਪੀਕਰ ਨੂੰ ਚਿੱਠੀ ਵੀ ਲਿਖੀ ਕਿ ਜੀ ਮੈਨੂੰ ਸਹੁੰ ਚੁਕਾਓ, ਮੈਂ ਭਾਰਤੀ ਸੰਵਿਧਾਨ ਦੀ ਸਹੁੰ ਚੁੱਕ ਕੇ ਤਾਂ ਪਹਿਲਾਂ ਆਪਣਾ ਭਰ ਚੁੱਕਿਆ, ਨੋਮੀਨੇਸ਼ਨ ਪੇਪਰ ਫਾਈਲ ਕਰ ਚੁੱਕਿਆ, ਮੈਂ ਕੰਸਟੀਟਿਊਸ਼ਨ ਨੂੰ ਮੰਨਦਾ, ਜੇ ਕੰਸਟੀਟਿਊਸ਼ਨ ਨੂੰ ਮੰਨਦਾ ਤਾਂ ਫਿਰ ਤਾਂ ਮੇਰੇ ਖਿਆਲ ਕੋਈ ਰੌਲਾ ਹੀ ਨਹੀਂ ਹੈ। ਦੇਖੋ, ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਕਾਰਜ ਖੇਤਰ ਹੈ ਲਗਭਗ ਉਹੀ ਕਾਰਜ ਖੇਤਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਗਰੁੱਪ ਦਾ ਹੈ। ਜਿਸ ਮੁੱਦੇ ਨੂੰ ਲੈ ਕੇ ਉਹ ਅੰਦੋਲਨ ਕਰ ਰਹੇ ਹੈ ਜਾਂ ਜਿਹੜੀ ਉਹਨਾਂ ਦੀ ਪਾਲਿਸੀ ਹੈ ਲਗਭਗ ਉਹੀ ਪਾਲਿਸੀ ਸਿਮਰਨਜੀਤ ਸਿੰਘ ਮਾਨ ਦੀ ਹੈ। ਸਿਮਰਨਜੀਤ ਸਿੰਘ ਮਾਨ ਹੁਣ ਉਹ ਜਿਹੜੀ ਹੈਗੀ ਹੈ ਸਪੇਸ ਕਿਵੇਂ ਦੇਊਗਾ ਉਹਨੂੰ? ਜਿਹੜੀ ਸਪੇਸ ਸਿਮਰਨਜੀਤ ਸਿੰਘ ਮਾਨ ਦੀ ਹੈ ਕੋਈ ਵੀ ਬੰਦਾ ਕਦੇ ਬਰਦਾਸ਼ਤ ਨਹੀਂ ਕਰਦਾ। ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦੇ ਨਾਲ ਤੁਹਾਡੇ ਸ਼ਰੀਕ ਦੀ ਜ਼ਮੀਨ ਹੈ, ਜੇ ਤੁਹਾਡੀ ਥੋੜੀ ਜਿਹੀ ਵੱਟ ਵਧੂ ਤਾਂ ਤੁਸੀਂ ਨਾਲ ਦੀ ਨਾਲ ਡਾਂਗ ਚੱਕ ਲਓਗੇ, ਤੁਸੀਂ ਕਿਵੇਂ ਆਉਣ ਦਿਓਗੇ? ਸੋ ਸਿਮਰਨਜੀਤ ਸਿੰਘ ਮਾਨ ਇਹਨਾਂ ਨਾਲ ਆਉਣ ਨੂੰ ਤਿਆਰ ਨਹੀਂ। ਜੇ ਆਪਾਂ ਦੇਖੀਏ ਜਿਸ ਵੇਲੇ ਉੱਨੀ ਸੌ ਉਣਾਨਵੇਂ ਦੇ ਵਿੱਚ ਇਲੈਕਸ਼ਨਾਂ ਹੋਈਆਂ ਉਦੋਂ ਵੀ ਅਕਾਲੀ ਦਲ ਦੀਆਂ ਸਾਰੇ ਪੰਜਾਬ ਦੇ ਵਿੱਚੋਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ ਤੇ ਨਵੀਂ ਪਾਰਟੀ ਦੇ ਰੂਪ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਤੇ ਇਹਨਾਂ ਦੇ ਜਿਹੜੇ ਹੈਗੇ ਆ ਸਾਥੀ ਉਹ ਉੱਭਰੇ ਸੀ। ਉਸ ਵੇਲੇ ਇਹਨਾਂ ਨੇ ਇੱਕ ਲਗਭਗ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਸੀ, ਪਰ ਇਹ ਪਾਰਟੀ ਬਹੁਤ ਲੰਬਾ ਸਮਾਂ ਚੱਲੀ ਨਹੀਂ। ਬਾਅਦ ਦੇ ਵਿੱਚ ਫੇਰ ਉਹੀ ਅਕਾਲੀ ਦਲ ਜਿਹੜਾ ਅਸਲ ਅਕਾਲੀ ਦਲ ਹੈ ਉਹ ਅਮਰਜ ਹੋ ਗਿਆ। ਅਕਾਲੀ ਦਲ ਅੰਮ੍ਰਿਤਸਰ ਹੈ ਜ਼ਰੂਰ ਦੂਜੇ ਪਾਸੇ ਤੁਰਿਆ ਫਿਰਦਾ। ਟਿਕੈਤ ਸਾਹਿਬ ਨੇ ਉੱਥੇ ਗੱਲ ਕਹਿ ਦਿੱਤੀ ਹੈ ਕਿ ਜੋ ਜਿਹੜੀ ਇਹ ਖਨੌਰੀ ਵਾਲਾ ਮੋਰਚਾ ਹੈ ਇਹਦਾ ਫਾਇਦਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ, ਕੇਂਦਰ ਨੂੰ ਹੋ ਰਿਹਾ, ਨੁਕਸਾਨ ਸਿੱਖਾਂ ਨੂੰ ਤੇ ਪੰਜਾਬ ਸਰਕਾਰ ਨੂੰ ਹੋ ਰਿਹਾ। ਕੀ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਕਿਸੇ ਕਿਸਮ ਦੀ ਸਜ਼ਾ ਦੇਣ ਵਾਸਤੇ ਕੋਈ ਖੇਡ ਤਾਂ ਨਹੀਂ ਖੇਡ ਰਹੀ? ਇਹ ਮੰਨਿਆ ਜਾ ਰਿਹਾ ਕੁਝ ਹਲਕਿਆਂ ਦੇ ਵਿੱਚ ਕਿ ਅਸਲ ਦੇ ਵਿੱਚ ਜਿਹੜੀ ਡੀਪ ਸਟੇਟ ਹੈ, ਭਾਰਤੀ ਜਨਤਾ ਪਾਰਟੀ ਇੱਕ ਪੋਲੀਟੀਕਲੀ ਰੂਲ ਕਰ ਰਹੀ ਹੈ, ਲੇਕਿਨ ਡੀਪ ਸਟੇਟ ਅਸਲ ਕੰਮ ਕਰ ਰਹੀ ਹੈ। ਸੋ ਕੁੱਲ ਮਿਲਾ ਕੇ ਮੈਨੂੰ ਲੱਗਦੀ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਪੰਜਾਬ ਦੇ ਲਈ ਬੜੇ ਖਤਰਨਾਕ ਸਾਬਤ ਹੋਣਗੇ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਪਿਛਲੇ ਦਿਨਾਂ ਤੋਂ ਹਲਚਲ ਹੈ, ਹਲਚਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ। ਇੱਕ ਚਰਚਾ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਰਹੀ ਹੈ ਤੇ ਦੂਸਰੀ ਚਰਚਾ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਰਾਂ ਦੇ ਵੱਲੋਂ, ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਨਵੀਂ ਪਾਰਟੀ ਜਿਹੜੀ ਆ ਉਹ ਐਲਾਨ ਕੀਤੀ ਜਾਣੀ ਆ ਮਾਘੀ ਮੇਲੇ ਤੇ। ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਬਿਆਨ ਦਿੱਤਾ ਕਿ ਜਿਸ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ। ਬੜੀਆਂ ਚਰਚਾਵਾਂ ਨੇ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਢਿੱਲੋਂ ਸਾਹਿਬ, ਸਵਾਗਤ rmb television ਤੇ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ, ਪਿਛਲੇ ਦਿਨਾਂ ਤੋਂ ਚਰਚਾਵਾਂ ਤੇਜ਼ ਨੇ, ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਨਾਮ ਵੀ ਅਨਾਉਂਸ ਕਰਤਾ ਹੈ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ। ਜੇਕਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂ ਤਾਂ ਕੀ ਲੱਗਦਾ ਕਿ ਕਿੱਥੇ ਜੇ ਸਟੈਂਡ ਪਾਰਟੀ ਜਿਹੜੀ ਆ ਉਹ ਕਰੂਗੀ?
ਦੇਖੋ ਗਰੇਵਾਲ ਸਾਹਿਬ, ਜਿਹੜੀ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਉਸ ਪਾਰਲੀਮੈਂਟ ਦੇ ਇਲੈਕਸ਼ਨ ਦੇ ਰਿਜ਼ਲਟਾਂ ਦਾ ਜੇ ਆਪਾਂ ਵਿਸ਼ਲੇਸ਼ਣ ਕਰੀਏ ਤਾਂ ਪੰਜਾਬ ਦੇ ਲੋਕਾਂ ਨੇ ਫੈਸਲਾ ਇਹ ਕੀਤਾ ਕਿ ਵੋਟ ਕਿਹਨੂੰ ਪਾਈਏ ਤੇ ਕਿਉਂ ਪਾਈਏ।
ਜੀ।
ਅਸਲ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਸੰਕਟ ਦਾ ਜਿਹੜਾ ਹੈਗਾ, ਜਿਹੜਾ ਅੱਜ ਵਾਲਾ ਸੰਕਟ ਹੈ, ਇਹ ਸੰਕਟ ਲਗਭਗ ਇਹੋ ਜਿਹਾ ਹੀ ਸੀ, ਕਿਉਂਕਿ ਡੇਰਾ ਮੁਖੀ ਦੀ ਮਾਫੀ ਨੂੰ ਲੈ ਕੇ ਔਰ ਜਿਹੜੇ ਉਹਨਾਂ ਦੇ ਕਥਿਤ ਦੋਸ਼ੀ ਸੀ, ਉਹਨਾਂ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨੂੰ ਨਾ ਲੈ ਕੇ, ਫਿਰ ਉਹ ਤੋਂ ਬਾਅਦ ਜੋ ਕੁਛ ਬਰਗਾੜੀ 'ਚ ਹੋਇਆ, ਬਹਿਬਲ ਕਲਾਂ 'ਚ ਹੋਇਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਲੋਕ ਬੁਰੀ ਤਰ੍ਹਾਂ ਅੱਕੇ ਪਏ ਸੀ।
ਜੀ। ਜੀ।
ਐਕਸਪੈਰੀਮੈਂਟ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਲੋਕਾਂ ਨੇ ਕੀਤਾ ਸੀ ਕਿ ਇਹ ਵੀ ਠੀਕ ਨਹੀਂ, ਉਹ ਵੀ ਠੀਕ ਨਹੀਂ, ਭਾਵੇਂ ਕਾਲਾ ਚੋਰ ਆ ਜਾਏ, ਉਦੋਂ ਲੋਕ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ।
ਹੂੰ ਜੀ।
ਲੇਕਿਨ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆਉਂਦਿਆਂ ਆਉਂਦਿਆਂ ਆਮ ਆਦਮੀ ਪਾਰਟੀ ਦਾ ਵੀ ਪਾਣੀ ਕਾਫੀ ਲੱਥ ਗਿਆ ਸੀ।
ਜੀ।
ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਤੇਰਾਂ ਬਟਾ ਜ਼ੀਰੋ ਦਾ ਐਲਾਨ ਕੀਤਾ ਸੀ ਕਿ ਤੇਰਾਂ ਸਾਡੀਆਂ ਤੇ ਬਾਕੀਆਂ ਨੂੰ ਜ਼ੀਰੋ, ਪਰ ਜੇ ਆਪਾਂ ਰਿਜ਼ਲਟ ਦੇਖੀਏ ਤਾਂ ਸਿਰਫ ਸੀਟਾਂ ਤਿੰਨ ਆਈਆਂ।
ਜੀ। ਹੂੰ ਬਿਲਕੁਲ।
ਅੰਮ੍ਰਿਤਪਾਲ ਸਿੰਘ, ਕਿਉਂਕਿ ਉਹ ਤੋਂ ਪਹਿਲਾਂ ਉਹਨਾਂ ਨੇ ਬਹੀਰ ਚਲਾਈ ਹੋਈ ਸੀ, ਖਾਲਸਾ ਬਹੀਰ, ਕੁਛ ਇਹਨਾਂ ਨੇ ਜਿਹੜੇ ਹੈਗੇ ਐਜੀਟੇਸ਼ਨ ਵੀ ਕੀਤੀ ਸੀ, ਅੰਮ੍ਰਿਤਪਾਨ ਵੀ ਕਰਵਾਇਆ ਸੀ, ਨਾਂ ਇਹਨਾਂ ਦਾ ਪੰਜਾਬ ਦੇ ਵਿੱਚ ਚੱਲ ਪਿਆ ਸੀ।
ਜੀ।
ਔਰ ਇਹ ਵੀ ਇੱਕ ਗੱਲ ਦੇਖਣ ਵਾਲੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੇ ਮੁਕੱਦਮੇ ਸੀ, ਉਹਨਾਂ ਮੁਕੱਦਮਿਆਂ ਦੇ ਵਿੱਚ ਤਾਂ ਸਟੇਟ ਗਵਰਨਮੈਂਟ ਨੇ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਸੀ।
ਜੀ।
ਅਲਟੀਮੇਟਲੀ ਹੁੰਦਾ ਇਹ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਆਰਾਮ ਨਾਲ ਆਪਣੇ ਘਰੋਂ ਤੁਰਦਾ ਔਰ ਸਾਰੇ ਪੰਜਾਬ ਦੇ ਵਿੱਚ ਜਾ ਕੇ ਉਹ ਅੰਮ੍ਰਿਤਪਾਨ ਕਰਵਾਉਂਦਾ ਹੈ, ਕਿਸੇ ਨੇ ਉਹਨੂੰ ਨਹੀਂ ਬੁਲਾਇਆ।
ਜੀ।
ਅਚਨਚੇਤ ਫਿਰ ਜਿਹੜੀ ਹੈਗੀ ਹੈ ਉਹਨਾਂ ਦੇ ਖਿਲਾਫ ਸਰਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਪੰਜਾਬ ਨੂੰ ਪਾਰਾਮਿਲਟਰੀ ਫੋਰਸਸ ਦੇ ਹਵਾਲੇ ਕਰਨ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਜਿੰਨੀ ਪਾਰਾਮਿਲਟਰੀ ਫੋਰਸ ਮੰਗੀ ਉਹ ਸੈਂਟਰ ਗਵਰਨਮੈਂਟ ਨੇ ਦੇਤੀ।
ਜੀ ਜੀ। ਹੂੰ
ਔਰ ਮੈਂ ਸਮਝਦਾ ਕਿ ਇਸ ਮਾਮਲੇ ਵਿੱਚ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੀ ਆਪਸ ਵਿੱਚ ਅੰਡਰਸਟੈਂਡਿੰਗ ਬਣੀ ਹੋਈ ਸੀ, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੋਣ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਇੱਕ ਮੀਟਿੰਗ ਹੋਈ ਸੀ ਦਿੱਲੀ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ ਨੇ ਅਮਿਤ ਸ਼ਾਹ ਹੋਰਾਂ ਨਾਲ ਗੱਲ ਕੀਤੀ ਸੀ, ਉਸੇ ਮੀਟਿੰਗ ਦੇ ਵਿੱਚ ਹੀ ਸਭ ਕੁਝ ਫੈਸਲਾ ਹੁੰਦਾ ਹੈ।
ਹੂੰ ਜੀ।
ਪੈਰਾਮਿਲਟਰੀ ਫੋਰਸ ਦੇਣ ਦਾ, ਔਰ ਫਿਰ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ।
ਜੀ
ਗ੍ਰਿਫਤਾਰੀ ਤੋਂ ਐਨ ਪਹਿਲਾਂ ਖਬਰਾਂ ਆਈ ਗਈਆਂ ਸੀ ਕਿ ਗ੍ਰਿਫਤਾਰੀ ਤੋਂ ਐਨ ਪਹਿਲਾਂ ਸਾਡੇ ਅਫਸਰ ਵੀ ਔਰ ਜਿਹੜੇ ਹੈਗੇ ਅਸਾਮ ਦੇ ਅਫਸਰ ਵੀ, ਉਹ ਡਿਬਰੂਗੜ੍ਹ ਜੇਲ੍ਹ ਦਾ ਦੌਰਾ ਕਰ ਰਹੇ ਸੀ।
ਜੀ
ਇਹ ਫੈਸਲਾ ਸੀ ਕਿ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਰੱਖਣਾ। ਡਿਬਰੂਗੜ੍ਹ ਜੇਲ੍ਹ ਰੱਖਿਆ ਗਿਆ। ਜਿਨ੍ਹਾਂ ਲੋਕਾਂ ਦੇ ਮਤਭੇਦ ਵੀ ਸੀ ਅੰਮ੍ਰਿਤਪਾਲ ਸਿੰਘ ਦੇ ਨਾਲ ਕਿ ਇਹਨਾਂ ਦੀ ਵਰਕਿੰਗ ਜਿਹੜੀ ਹੈਗੀ ਉਹ ਠੀਕ ਨਹੀਂ, ਉਹਨਾਂ ਨੂੰ ਥੋੜੀ ਹਮਦਰਦੀ ਹੋਈ ਕਿ ਬੰਦੇ ਦੇ ਨਾਲ ਜਿੱਡਾ ਜਿੱਡਾ ਕੁ ਉਹਦਾ ਗੁਨਾਹ ਸੀ, ਗੁਨਾਹ ਨਾਲੋਂ ਸਜ਼ਾ ਕਿਤੇ ਵੱਧ ਹੈ।
ਹੂੰ ਜੀ ਹੂੰ
ਜੇ ਤੁਸੀਂ ਮੁਕੱਦਮੇ ਦੇ ਖਿਲਾਫ ਦਰਜ ਕੀਤੇ, ਉਹਨਾਂ 'ਚੋਂ ਦੀ ਗ੍ਰਿਫਤਾਰੀ ਕਿਉਂ ਨਾ ਕੀਤੀ? ਜੇ ਤੁਸੀਂ ਉਸ ਬੰਦੇ ਨੂੰ ਗ੍ਰਿਫਤਾਰ ਕਰਨਾ ਸੀ ਤਾਂ ਘਰੋਂ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਉਹ ਡਰਾਮਾ ਕਰਨ ਦੀ ਕੀ ਲੋੜ ਸੀ ਜੀ, ਬੰਦਾ ਭੱਜ ਗਿਆ ਜੀ, ਆ ਜੀ, ਵਾਹ ਜੀ, ਧਮਕਾ ਜੀ, ਅਮਕਾ ਜੀ, ਫਿਰ ਸਾਰਾ ਕੁਝ। ਔਰ ਫਿਰ ਜਿਸ ਢੰਗ ਦੇ ਨਾਲ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਗੱਲ ਨੂੰ ਵੀ ਲੈ ਕੇ ਅਲਟੀਮੇਟਲੀ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਦੀ ਹਮਦਰਦੀ ਅੰਮ੍ਰਿਤਪਾਲ ਸਿੰਘ ਨਾਲ ਹੋ ਗਈ ਔਰ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਉਣ ਦਾ ਜਦੋਂ ਮਨ ਬਣਾਇਆ, ਇਨ ਦੀ ਮੀਨ ਟਾਈਮ ਜਿਹੜੇ ਹੈਗੇ ਫਿਰ ਸਰਬਜੀਤ ਸਿੰਘ ਖਾਲਸਾ ਵੀ ਆਉਂਦੇ।
ਹੂੰ ਜੀ
ਸਰਬਜੀਤ ਸਿੰਘ ਖਾਲਸਾ ਨੇ ਪਹਿਲਾਂ ਵੀ ਚੋਣਾਂ ਲੜੀਆਂ ਸੀ, ਲੇਕਿਨ ਪਹਿਲਾਂ ਉਹਨਾਂ ਨੂੰ ਕਾਮਯਾਬੀ ਨਹੀਂ ਸੀ ਮਿਲੀ।
ਜੀ
ਔਰ ਮੈਨੂੰ ਇਹ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਿ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਦਾ ਜਿਹੜਾ ਹੈਗਾ ਜਾਂ ਉਹਨਾਂ ਦੀ ਉਮੀਦਵਾਰੀ ਦਾ ਮੁੱਢ ਇੱਥੋਂ ਹੀ ਬੰਨਿਆ ਸੀ, ਜਿੱਥੇ ਆਪਾਂ ਬੈਠੇ ਇੱਥੇ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ।
ਹਾਂ ਬਿਲਕੁਲ, ਬਠਿੰਡੇ, ਬਿਲਕੁਲ ਬਿਲਕੁਲ।
ਠੀਕ ਹੈ, ਇੱਥੋਂ ਚਲੇ ਗਏ ਸਿੱਧੇ ਮੋਗਾ ਵਾਲੇ ਪਾਸੇ ਨੂੰ, ਸੰਤ ਭਿੰਡਰਾਂ ਵਾਲੇ ਦੇ ਪਿੰਡ ਜਾ ਕੇ ਉਹਨਾਂ ਨੇ ਪਹਿਲੀ ਮੀਟਿੰਗ ਕੀਤੀ ਤੇ ਫਿਰ ਚੱਲ ਸੋ ਚੱਲ। ਸਰਬਜੀਤ ਸਿੰਘ ਖਾਲਸਾ ਦੀ ਜਿਹੜੀ ਕਾਮਯਾਬੀ ਹੈ, ਉਹ ਅਸਲ ਦੇ ਵਿੱਚ ਜੋ ਮਾਹੌਲ ਖਡੂਰ ਸਾਹਿਬ ਦਾ ਬਣਿਆ ਸੀ, ਉਹਦਾ ਫਾਇਦਾ ਫਰੀਦਕੋਟ ਤੇ ਵੀ ਹੋਇਆ ਔਰ ਦੋ ਬੰਦੇ ਪਾਰਲੀਮੈਂਟ ਦੇ ਵਿੱਚ ਜਿੱਤ ਗਏ।
ਜੀ
ਜਿਹੜੀ ਰੂਲਿੰਗ ਪਾਰਟੀ ਉਹਨਾਂ ਦੇ ਕੋਲੇ ਤਿੰਨ ਰਹਿ ਗਏ, ਕਾਂਗਰਸ ਕੋਲੇ ਸੱਤ ਚਲੇ ਗਏ ਔਰ ਅਕਾਲੀ ਦਲ ਕੋਲੇ ਇੱਕ ਕੈਂਡੀਡੇਟ। ਇੰਟਰਸਟਿੰਗ ਗੱਲ ਇਹਦੇ 'ਚ ਹੈ ਕਿ ਅਕਾਲੀ ਦਲ ਦੇ ਸਾਰੇ ਕੈਂਡੀਡੇਟਸ ਦੀਆਂ ਜ਼ਮਾਨਤਾਂ ਜਿਹੜੀਆਂ ਹੈਗੀਆਂ ਜ਼ਬਤ ਹੋ ਗਈਆਂ ਸੀ, ਜਿਹੜੇ ਹਾਰੇ ਸੀ।
ਜੀ
ਤਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਉਸ ਵੇਲੇ ਇੱਕ ਨਵੀਂ ਕਿਸਮ ਦੀ ਲਹਿਰ ਪੈਦਾ ਹੋਈ ਸੀ ਔਰ ਉਸੇ ਲਹਿਰ ਦੇ ਸਹਾਰੇ ਹੀ ਸ਼ਾਇਦ ਮਤਲਬ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਆਪਣੀ ਪਾਰਟੀ ਬਣਾ ਲਈਏ।
ਹੂੰ ਹੂੰ
ਪਾਰਟੀ ਬਣਾਉਣਾ ਕੋਈ ਮਾੜੀ ਗੱਲ ਨਹੀਂ, ਬਣਾਈ ਜਾ ਸਕਦੀ ਹੈ।
ਹੂੰ
ਖਲਾਅ ਇਸ ਵੇਲੇ ਪੈਦਾ ਹੋਇਆ ਵੈ।
ਜੀ
ਅਕਾਲੀ ਦਲ ਦੀ ਆਪਦੀ ਹਾਲਤ ਬਹੁਤੀ ਚੰਗੀ ਨਹੀਂ।
ਹੂੰ
ਦਸੰਬਰ ਦੇ ਮਹੀਨੇ ਦੇ ਵਿੱਚ ਜਿਹੜੀ ਤਨਖਾਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੱਗੀ ਸੀ, ਉਹ ਤਨਖਾਹ ਭਾਵੇਂ ਉਹਨਾਂ ਨੇ ਭੁਗਤ ਲਈ ਹੈ, ਉਹਦਾ ਇੱਕ ਹਿੱਸਾ ਜਿਹੜਾ ਹੈਗਾ ਇਹਨਾਂ ਨੇ ਪੂਰਾ ਕਰਤਾ।
ਹੂੰ ਜੀ
ਇੱਕ ਹਿੱਸੇ ਦਾ ਭਾਵ ਇਹ ਹੈ ਕਿ ਧਾਰਮਿਕ ਸਜ਼ਾ ਇਹਨਾਂ ਨੇ ਆਪਣੀ ਪੂਰੀ ਕਰ ਲਈ, ਲੇਕਿਨ ਪੋਲੀਟੀਕਲ ਸਜ਼ਾ ਬਾਰੇ ਜਿਹੜਾ ਫੈਸਲਾ ਕੀਤਾ ਹੋਇਆ ਸੀ, ਉਹ ਫੈਸਲਾ ਅਜੇ ਤੱਕ ਲਾਗੂ ਨਹੀਂ ਹੋਇਆ।
ਹੂੰ ਹੂੰ
ਉਹਦੇ ਵਿੱਚ ਇਹ ਸੀ ਕਿ ਜਿਨ੍ਹਾਂ ਲੋਕਾਂ ਨੇ ਅਸਤੀਫੇ ਦਿੱਤੇ ਹੋਏ, ਉਹਨਾਂ ਦੇ ਅਸਤੀਫੇ ਪ੍ਰਵਾਨ ਕਰੋ। ਤਿੰਨ ਦਿਨਾਂ ਦਾ ਟਾਈਮ ਦਿੱਤਾ ਸੀ ਸਿੰਘ ਸਾਹਿਬਾਨ ਨੇ, ਪਰ ਉਹ ਤਿੰਨ ਦਿਨਾਂ ਦਾ ਟਾਈਮ ਤੋਂ ਪਹਿਲਾਂ ਹੀ ਅਕਾਲੀ ਦਲ ਦੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਆ ਸਰਦਾਰ ਬਲਵਿੰਦਰ ਸਿੰਘ ਭੂੰਦੜ ਔਰ ਇਹਨਾਂ ਦੀ ਟੀਮ ਨੇ ਸਿੰਘ ਸਾਹਿਬ ਨੂੰ ਮਿਲ ਕੇ ਇਹ ਬੇਨਤੀ ਕਰਤੀ ਸੀ ਕਿ ਅੱਗੇ ਦਿਨ ਜਿਹੜੇ ਹੈਗੇ ਆ ਬੜੇ ਕ੍ਰੂਸ਼ਲ ਆ ਰਹੇ ਆ, ਕਿਉਂਕਿ ਜਿਹੜੇ ਸਿੱਖ ਭਾਈਚਾਰੇ ਦਾ ਸਭ ਤੋਂ ਆਪਾਂ ਕਹਿ ਸਕਦੇ ਹਾਂ ਔਖਾ ਟਾਈਮ ਹੈ, ਉਹ ਦਸੰਬਰ ਦਾ ਅੱਧ ਹੁੰਦਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ
ਅੱਧ ਦਸੰਬਰ ਤੋਂ ਬਾਅਦ ਸਾਨੂੰ ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਜੋ ਕੁਝ ਹੋਇਆ ਕੀਤਾ ਹੈ, ਉਹ ਆਪਾਂ ਨੂੰ ਸੋਗ ਦਿਵਸ ਵਜੋਂ, ਸੋਗ ਪੰਦਰਵਾੜੇ ਵਜੋਂ ਮਨਾਉਂਦੇ ਆ ਵੀ ਅਸੀਂ ਸਾਰੇ ਬਿਜੀ ਹੋਵਾਂਗੇ ਜੀ, ਟਾਈਮ ਵਧਾ ਦਿਓ।
ਬਿਲਕੁਲ ਬਿਲਕੁਲ
ਉਹਨਾਂ ਨੇ ਟਾਈਮ ਵਧਾਤਾ ਸੀ, ਲੇਕਿਨ ਉਹ ਟਾਈਮ ਵੀ ਪੂਰਾ ਹੋ ਗਿਆ, ਗੱਲ ਉੱਥੇ ਦੀ ਉੱਥੇ ਖੜੀ ਹੈ। ਇੱਥੇ ਹੁਣ ਇੱਕ ਸਮਝਣ ਵਾਲੀ ਗੱਲ ਹੈ ਕਿ ਉਹ ਹੁਣ ਜਿਹੜਾ ਜਿਹਨੇ ਹੁਕਮਨਾਮਾ ਲਾਗੂ ਕਰਨਾ ਹੈ, ਕਿਹਨੇ ਕਰਨਾ ਹੈ?
ਹੂੰ
ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਟੈਕਨੀਕਲੀ ਉਹਨੂੰ ਟਾਰਗੇਟ ਨਹੀਂ ਕੀਤਾ ਜਾ ਸਕਦਾ।
ਕਿਉਂਕਿ ਸੁਖਬੀਰ ਸਿੰਘ ਬਾਦਲ ਤਾਂ ਕਹਿੰਦਾ ਜੀ ਮੈਂ ਅਕਾਲ ਤਖਤ ਸਾਹਿਬ ਤੋਂ ਬਾਹਰ ਹੈ ਹੀ ਨਹੀਂ, ਅਕਾਲ ਤਖਤ ਸਾਹਿਬ ਨੇ ਜੋ ਸਜ਼ਾ ਲਾਈ ਹੈ ਮੈਂ ਪ੍ਰਵਾਨ ਕਰਦਾ।
ਹੂੰ
ਉਹਨੇ ਧਾਰਮਿਕ ਸਜ਼ਾ ਪੂਰੀ ਕਰ ਲਈ ਜਿਹੜੀ ਉਹਨੇ ਕਰਨੀ ਸੀ। ਦੂਜੀ ਜਿਹੜੀ ਹੈਗੀ ਹੈ, ਜਿਹੜੇ ਜਿਹੜਾ ਪੋਲੀਟੀਕਲ ਉਹਨਾਂ ਦਾ ਹੁਕਮ ਹੈ ਸਿੰਘ ਸਾਹਿਬਾਨ ਦਾ ਜਾਂ ਆਦੇਸ਼ ਹੈ, ਉਹਨੂੰ ਤਾਂ ਸੁਖਬੀਰ ਸਿੰਘ ਬਾਦਲ ਨੇ ਇੰਪਲੀਮੈਂਟ ਨਹੀਂ ਕਰਨਾ, ਉਹ ਤਾਂ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਹੈ। ਉਹ ਜਿਹੜੀ ਹੈਗੀ ਉਹਨਾਂ ਦੀ ਵਰਕਿੰਗ ਕਮੇਟੀ, ਉਸ ਵਰਕਿੰਗ ਕਮੇਟੀ ਨੇ ਉਹਨੂੰ ਇੰਪਲੀਮੈਂਟ ਕਰਨਾ ਹੈ, ਤਾਂ ਵਰਕਿੰਗ ਕਮੇਟੀ ਉਹਨੂੰ ਕਰ ਨਹੀਂ ਰਹੀ। ਇਹਦਾ ਮਤਲਬ ਜੇ ਆਪਾਂ ਦੇਖੀਏ ਗੁਨਾਹਗਾਰ ਕੌਣ ਹੈ, ਤੇ ਗੁਨਾਹਗਾਰ ਵਰਕਿੰਗ ਕਮੇਟੀ ਹੈ। ਇਹ ਤੁਸੀਂ ਵੀ ਦੇਖਿਆ ਹੋਣਾ ਇਹਨਾਂ ਦਿਨਾਂ ਦੇ ਵਿੱਚ ਇਹ ਖਬਰਾਂ ਵੀ ਆ ਰਹੀਆਂ ਕਿ ਵਰਕਿੰਗ ਪ੍ਰੈਜ਼ੀਡੈਂਟ ਜਿਹੜੇ ਹੈਗੇ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹ ਵੀ ਥੋੜ੍ਹੇ ਜਿਹੇ ਖਫਾ ਹੈ। ਉਹ ਕਹਿੰਦੇ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜ਼ਰੂਰ ਹੈ, ਇਹਨੂੰ ਇੰਪਲੀਮੈਂਟ ਕਰਨਾ, ਪਰ ਇੰਪਲੀਮੈਂਟ ਕੀਤਾ ਕਿਉਂ ਨਹੀਂ ਜਾਂਦਾ ਇੱਕ ਵੱਖਰੀ ਗੱਲ ਹੈ। ਸੇਮ ਪੋਜੀਸ਼ਨ ਆਪਾਂ ਦੇਖੀ ਤਾਂ ਅਕਾਲੀ ਦਲ ਦੀ ਹਾਲਤ ਬਹੁਤ ਹੀ ਚੰਗੀ ਨਹੀਂ, ਕਿਉਂਕਿ ਨਰੈਣ ਸਿੰਘ ਚੌੜਾ ਨੂੰ ਪਹਿਲਾਂ ਪੰਥ ਚੋਂ ਛੇਕਣ ਦੀ ਗੱਲ ਕੀਤੀ ਗਈ, ਫਿਰ ਉਹ ਜਿਹੜਾ ਹੈਗਾ ਸੀ ਉਹ ਮਤਾ ਰੱਦ ਕੀਤਾ ਗਿਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਦੇਖੀਏ ਤਾਂ ਜਿਹੜੀ ਹੈ ਫਿਜ਼ਾ ਖਾਲੀ ਹੈ। ਖਾਲੀ ਫਿਜ਼ਾ ਨੂੰ ਭਰਨ ਵਾਸਤੇ ਕੌਣ ਅੱਗੇ ਆਉਂਦਾ, ਕੀ ਲੋਕ ਉਹਨੂੰ ਪ੍ਰਵਾਨ ਕਰਦੇ ਨਹੀਂ ਕਰਨ ਦੇ, ਇਹ ਤਾਂ ਹੈਗੀ ਲੋਕਾਂ ਦੇ ਨਿਰਭਰ। ਲੇਕਿਨ ਇੱਕ ਗੱਲ ਆਪਾਂ ਨੂੰ ਵੇਖਣੀ ਪੈਣੀ ਹੈ ਕਿ ਪੰਜਾਬ ਦੇ ਵਿੱਚ ਆਪਾਂ ਦੇਖਿਆ ਕਿ ਅਕਾਲੀ ਦਲ ਇੱਕੋ ਹੀ ਰਿਹਾ, ਕਦੇ ਦੋ ਨਹੀਂ ਰਹੇ।
ਜੀ।
ਦੂਜਾ ਅਕਾਲੀ ਦਲ ਜਿਹੜਾ ਹੈਗਾ ਉਹਦੀ ਹੋਂਦ ਕੋਈ ਬਹੁਤੀ ਨਹੀਂ ਹੁੰਦੀ। ਜੇ ਆਪਾਂ ਦੇਖੀਏ ਜਿਸ ਵੇਲੇ ਉੱਨੀ ਸੌ ਉਣਾਨਵੇਂ ਦੇ ਵਿੱਚ ਇਲੈਕਸ਼ਨਾਂ ਹੋਈਆਂ, ਉਦੋਂ ਵੀ ਅਕਾਲੀ ਦਲ ਦੀਆਂ ਸਾਰੇ ਪੰਜਾਬ ਦੇ ਵਿੱਚੋਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ ਤੇ ਨਵੀਂ ਪਾਰਟੀ ਦੇ ਰੂਪ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਤੇ ਇਹਨਾਂ ਦੇ ਜਿਹੜੇ ਹੈਗੇ ਆ ਸਾਥੀ ਉਹ ਉੱਭਰੇ ਸੀ। ਉਸ ਵੇਲੇ ਇਹਨਾਂ ਨੇ ਇੱਕ ਲਗਭਗ ਹੂੰਝਾ ਫੇਰ ਜਿੱਤ ਪ੍ਰਾਪਤ ਕੀਤੀ ਸੀ, ਪਰ ਇਹ ਪਾਰਟੀ ਬਹੁਤ ਲੰਬਾ ਸਮਾਂ ਚੱਲੀ ਨਹੀਂ। ਬਾਅਦ ਦੇ ਵਿੱਚ ਫਿਰ ਉਹੀ ਅਕਾਲੀ ਦਲ ਜਿਹੜਾ ਅਸਲ ਅਕਾਲੀ ਦਲ ਹੈ ਉਹ ਅਮਰਜ ਹੋ ਗਿਆ। ਅਕਾਲੀ ਦਲ ਅੰਮ੍ਰਿਤਸਰ ਹੈ ਜ਼ਰੂਰ ਦੂਜੇ ਪਾਸੇ ਤੁਰਿਆ ਫਿਰਦਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਜੇ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਹੋਣੀ ਚੌਦਾਂ ਤਾਰੀਖ ਨੂੰ ਉਹਨਾਂ ਨੇ ਐਲਾਨ ਕਰਨਾ, ਪਾਰਟੀ ਤਾਂ ਲਗਭਗ ਬਣ ਹੀ ਗਈ ਹੈ ਉਹਨਾਂ ਦੀ, ਉਹ ਤਾਂ ਉਹਨਾਂ ਦੇ ਫਾਦਰ ਸਾਹਿਬ ਨੇ ਕਰ ਦਿੱਤਾ ਐਲਾਨ, ਔਰ ਉਹਨਾਂ ਨੇ ਇਹ ਵੀ ਕਹਿਤਾ ਕਿ ਜਿੰਨੀ ਦੇਰ ਅੰਮ੍ਰਿਤਪਾਲ ਸਿੰਘ ਨਹੀਂ ਆਉਂਦੇ ਮੈਂ ਪਾਰਟੀ ਦੀ ਅਗਵਾਈ ਕਰੂੰਗਾ, ਬਾਅਦ ਦੇ ਵਿੱਚ ਉਹ ਅਗਵਾਈ ਕਰਨਗੇ। ਹੁਣ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਮੇਰੇ ਖਿਆਲ ਮੁਤਾਬਕ ਮਾਰਚ ਮਹੀਨੇ ਤੱਕ ਹੈ ਉਹਨਾਂ ਦੀ ਨਜ਼ਰਬੰਦੀ। ਉਹ ਨਜ਼ਰਬੰਦੀ ਨੂੰ ਅੱਗੇ ਵਧਾਇਆ ਜਾਂਦਾ ਹੈ ਜਾਂ ਉਹ ਨਜ਼ਰਬੰਦੀ ਜਿਹੜੀ ਹੈ ਖਤਮ ਕੀਤੀ ਜਾਂਦੀ ਹੈ। ਜੇ ਨਜ਼ਰਬੰਦੀ ਖਤਮ ਕੀਤੀ ਜਾਂਦੀ ਹੈ ਤਾਂ ਫਿਰ ਅੰਮ੍ਰਿਤਪਾਲ ਸਿੰਘ ਆ ਕੇ ਇੱਥੇ ਐਕਟਿਵ ਹੋਣਗੇ। ਇਹਦੇ ਨਾਲ ਦੇਖਣ ਵਾਲੀ ਗੱਲ ਇਹ ਹੈ, ਇੱਕ ਹੁਣ ਨਵਾਂ ਸਿਲਸਿਲਾ ਇਹ ਹੈ ਕਿ ਆਮ ਤੌਰ ਦੇ ਉੱਤੇ ਇਲਜ਼ਾਮ ਸਾਰੇ ਪਾਸਿਆਂ ਤੋਂ ਲੱਗਦਾ ਹੈ। ਸੁਧਾਰਵਾਦੀ ਲਹਿਰ ਵਾਲੇ ਬੰਦੇ ਕਹਿੰਦੇ ਆ ਜੀ ਦੇਖੋ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਇਹ ਭਾਰਤੀ ਜਨਤਾ ਪਾਰਟੀ ਦੇ ਉਂਗਲਾਂ ਤੇ ਨੱਚਦੇ ਰਹੇ। ਅੱਜ ਕੱਲ੍ਹ ਉਹ ਕਹਿੰਦੇ ਆ ਜੀ ਭਾਰਤੀ ਜਨਤਾ ਪਾਰਟੀ ਸਾਨੂੰ ਖਰਾਬ ਕਰ ਰਹੀ ਹੈ। ਮਤਲਬ ਭਾਰਤੀ ਜਨਤਾ ਪਾਰਟੀ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਲੁਕਾਤ ਕਿਹਦੇ ਕੀ ਹੈ, ਇਹਦੇ 'ਚ ਮੇਰਾ ਖਿਆਲ ਹੈ ਤੁਹਾਨੂੰ ਮੈਨੂੰ ਕਹਿਣ ਦੀ ਕੁਛ ਦੀ ਲੋੜ ਨਹੀਂ, ਆਪੇ ਹੀ ਦੱਸੀ ਜਾਂਦੇ ਉਹ ਵੀ ਅਸੀਂ ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ। ਪਰ ਭਾਰਤੀ ਜਨਤਾ ਪਾਰਟੀ ਦਾ ਇਸ ਵੇਲੇ ਦਾ ਰੋਲ ਕੀ ਹੈ, ਇਹ ਇਹ ਇੱਕ ਗੱਲ ਦੇਖਣ ਵਾਲੀ ਹੈ ਵੀ ਭਾਰਤੀ ਜਨਤਾ ਪਾਰਟੀ ਇਸ ਵੇਲੇ ਜਿਹੜਾ ਰੋਲ ਜਿਹੜੀ ਖੇਡ ਖੇਡ ਰਹੀ ਹੈ, ਉਹ ਖੇਡ ਕੱਲ੍ਹ ਤੁਸੀਂ ਗਏ ਹੋਵੋਗੇ ਮੇਰਾ ਖਿਆਲ ਹੈ ਟੋਹਾਣਾ, ਟੋਹਾਣਾ ਤੁਸੀਂ ਸੁਣੇ ਹੋਣੀ ਹੈ ਉਹਨਾਂ ਦੀ ਤਕਰੀਰ ਜਾਂ ਉਹਨਾਂ ਦੇ ਜਿਹੜਾ ਪ੍ਰੈਸ ਨੂੰ ਐਡਰੈਸ ਕੀਤਾ ਹੈ ਰਕੇਸ਼ ਟਿਕੈਤ ਉਹਨਾਂ ਨੇ, ਤੇ ਟਿਕੈਤ ਸਾਹਿਬ ਨੇ ਉੱਥੇ ਗੱਲ ਕਹਿ ਦਿੱਤੀ ਹੈ ਕਿ ਜੋ ਜਿਹੜੀ ਇਹ ਖਨੌਰੀ ਵਾਲਾ ਮੋਰਚਾ ਹੈ, ਇਹਦਾ ਫਾਇਦਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ, ਕੇਂਦਰ ਨੂੰ ਹੋ ਰਿਹਾ, ਨੁਕਸਾਨ ਸਿੱਖਾਂ ਨੂੰ ਤੇ ਪੰਜਾਬ ਸਰਕਾਰ ਨੂੰ ਹੋ ਰਿਹਾ।
ਰਕੇਸ਼ ਟਿਕੈਤ।
ਹੁਣ ਇਹਦੇ ਤੇ ਆਪਾਂ ਇਹ ਦੇਖੀਏ ਵੀ ਇਹ ਕਿਵੇਂ ਹੋ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀ ਗੱਲ ਹੈ ਵੀ ਕੀ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਕਿਸੇ ਕਿਸਮ ਦੀ ਸਜ਼ਾ ਦੇਣ ਵਾਸਤੇ ਕੋਈ ਖੇਡ ਤਾਂ ਨਹੀਂ ਖੇਡ ਰਹੀ। ਇਹ ਮੰਨਿਆ ਜਾ ਰਿਹਾ ਕੁਛ ਹਲਕਿਆਂ ਦੇ ਵਿੱਚ ਕਿ ਅਸਲ ਦੇ ਵਿੱਚ ਜਿਹੜੀ ਡੀਪ ਸਟੇਟ ਹੈ, ਭਾਰਤੀ ਜਨਤਾ ਪਾਰਟੀ ਇੱਕ ਪੋਲੀਟੀਕਲੀ ਰੂਲ ਕਰ ਰਹੀ ਹੈ, ਲੇਕਿਨ ਡੀਪ ਸਟੇਟ ਅਸਲ ਕੰਮ ਕਰ ਰਹੀ ਹੈ।
ਹੂੰ
ਉਹ ਡੀਪ ਸਟੇਟ ਅੱਗੇ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੀ ਹੈ, ਇਹ ਅਜੇ ਦੇਖਣ ਵਾਲੀ ਗੱਲ ਹੈ। ਸੋ ਕੁੱਲ ਮਿਲਾ ਕੇ ਮੈਨੂੰ ਲੱਗਦੀ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਪੰਜਾਬ ਦੇ ਲਈ ਬੜੇ ਖਤਰਨਾਕ ਸਾਬਤ ਹੋਣਗੇ। ਜਿਵੇਂ ਇਹਨਾਂ ਨੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੇ ਡੀਪ ਸਟੇਟ ਵੱਲੋਂ ਕਈ ਅਕਾਲੀ ਦਲ ਬਣਾਉਣ ਦੀ, ਕਈ ਕਿਸਾਨ ਯੂਨੀਅਨਾਂ ਬਣਾਉਣ ਦੀ। ਹੁਣ ਕਿਸਾਨਾਂ ਦੀ ਲੜਾਈ ਦੇਖੋ ਤੁਸੀਂ, ਜਿਹੜੇ ਪਹਿਲਾਂ ਤਾਂ ਇਹਨਾਂ ਨੇ ਕਾਲੇ ਕਾਨੂੰਨਾਂ ਨੂੰ ਲੈ ਕੇ ਲੜਾਈ ਲੜੀ ਸੀ, ਉਹਦੇ 'ਚ ਜਿੱਤ ਪ੍ਰਾਪਤ ਕੀਤੀ, ਔਰ ਉਹ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਇਲੈਕਸ਼ਨ ਦੇ ਮੁੱਦੇ ਨੂੰ ਲੈ ਕੇ ਲਹਿਰ ਪਾਟ ਗਈ। ਹੁਣ ਇਸ ਵੇਲੇ ਲਹਿਰ ਜਿਹੜੀ ਹੈਗੀ ਦੋ ਥਾਵਾਂ ਤੇ ਵੰਡੀ ਹੋਈ ਹੈ। ਦੋ ਥਾਵਾਂ ਵਾਲੇ ਵੀ ਜਿਹੜੇ ਵੰਡੇ ਹੋਏ ਉਹਨਾਂ ਦੇ ਵਿੱਚ ਇੱਕ ਖਨੌਰੀ ਵਾਲਾ ਮੋਰਚਾ ਤੇ ਇੱਕ ਸ਼ੰਭੂ ਵਾਲਾ ਮੋਰਚਾ, ਉਹ ਆਪਣੀ ਥਾਂ ਦੇ ਉੱਤੇ ਵੰਡੇ ਹੋਏ। ਕੱਲ ਦੋਨਾਂ ਮੋਰਚਿਆਂ ਨੇ ਦੋਨਾਂ ਥਾਵਾਂ ਦੇ ਉੱਤੇ ਦੋ ਜਿਹੜੀਆਂ ਹੈਗੀਆਂ ਵੱਡੀਆਂ ਰੈਲੀਆਂ ਕੀਤੀਆਂ, ਤੇ ਦੋਨਾਂ ਵੱਡੀਆਂ ਰੈਲੀਆਂ ਦੇ ਵਿੱਚੋਂ ਤੁਸੀਂ ਇਹ ਦੇਖੋ ਕਿ ਕੇਂਦਰ ਦੇ ਖਿਲਾਫ ਲੜਾਈ ਤਾਂ ਮਾਈਨਸ ਲੱਗਦੀ ਹੈ, ਲੜਾਈ ਆਪਸ ਵਿੱਚ ਹੋ ਰਹੀ ਹੈ।
ਹੂੰ ਬਿਲਕੁਲ।
ਠੀਕ ਹੈ, ਇੱਥੋਂ ਮੈਨੂੰ ਲੱਗਦੀ ਹੈ ਕਿ ਜਿਹੜੇ ਆਉਣ ਵਾਲੇ ਦਿਨਾਂ ਪੰਜਾਬ ਵਾਸਤੇ ਬੜੇ ਖਤਰਨਾਕ ਹੈ, ਚਾਹੇ ਪੋਲੀਟੀਕਲ ਸਾਈਡ ਤੋਂ ਆਪਾਂ ਦੇਖੀਏ, ਚਾਹੇ ਕਿਸਾਨੀ ਵਾਲੀ ਸਾਈਡ ਤੋਂ ਦੇਖੀਏ।
ਜੇਕਰ ਇਸ ਪਾਰਟੀ ਦੀ ਗੱਲ ਕਰੀਏ ਤਾਂ ਕਿਉਂਕਿ ਪੰਥਕ ਚਿਹਰੇ ਬਹੁਤ ਨੇ, ਪਰ ਹਰ ਇੱਕ ਦਾ ਮੂੰਹ ਜਿਹੜਾ ਉਹ ਵੱਖੋ ਵੱਖਰਾ ਹੈ। ਕੀ ਲੱਗਦਾ ਕਿ ਇੱਕ ਝੰਡੇ ਹੇਠਾਂ ਇਹ ਪੰਥਕ ਪਾਰਟੀ ਜਿਹੜੀ ਹੈਗੀ ਆ ਉਹ ਪੂਰੇ ਪੰਥਕ ਚਿਹਰੇ ਨੂੰ ਇਕੱਠਾ ਕਰ ਪਾਊਗੀ? ਜਾਂ ਮੈਂ ਜੇ ਸਿੱਧੇ ਤੌਰ ਤੇ ਪੁੱਛਾਂ, ਜਿਹੜੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਆਮ ਸਟੇਜਾਂ ਤੋਂ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਦੇ ਨਜ਼ਰ ਆਉਂਦੇ ਨੇ, ਹੁਣ ਕੀ ਲੱਗਦਾ ਕਿ ਇਹਨਾਂ ਦੀ ਅਧੀਨ ਅਧੀਨਗੀ ਦੇ ਵਿੱਚ ਸਿਮਰਨਜੀਤ ਮਾਨ ਜਿਹੜਾ ਲੱਗਦਾ ਕਿ ਇਸ ਝੰਡੇ ਦੇ ਹੇਠ ਇਕੱਠੇ ਹੋਣਗੇ?
ਦੇਖੋ, ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਕਾਰਜ ਖੇਤਰ ਹੈ, ਲਗਭਗ ਉਹੀ ਕਾਰਜ ਖੇਤਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਗਰੁੱਪ ਦਾ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਤਾਂ ਇਸ ਵੇਲੇ ਅੰਦਰ ਹੈ, ਲੇਕਿਨ ਉਹਨਾਂ ਨੂੰ ਜਿਹੜੀਆਂ ਚਲਾਉਣ ਵਾਲੀਆਂ ਸ਼ਕਤੀਆਂ ਹੈ, ਉਹਨਾਂ ਸ਼ਕਤੀਆਂ ਦੀ ਸ਼ਨਾਖਤ ਜਿਹੜੀ ਹੋ ਸਕਦੀ ਹੈ।
ਜੀ, ਜੀ,
ਮੈਂ ਉਹਨਾਂ ਦੀ ਸ਼ਨਾਖਤ ਜਨਤਕ ਤੌਰ ਤੇ ਨਹੀਂ ਕਰਨਾ ਚਾਹੁੰਦਾ ਕਿਉਂਕਿ ਮਾਮਲਾ ਇਹ ਉਸ ਕਿਸਮ ਦਾ ਹੈ।
ਜੀ,
ਪਰ ਇਹ ਹੈ ਕਿ ਉਹ ਵੀ ਜਿਹੜੇ ਜਿਹੜੇ ਜਿਸ ਜਿਸ ਮੁੱਦੇ ਨੂੰ ਲੈ ਕੇ ਉਹ ਅੰਦੋਲਨ ਕਰ ਰਹੇ ਹੈ ਜਾਂ ਜਿਹੜੀ ਉਹਨਾਂ ਦੀ ਪਾਲਿਸੀ ਹੈ, ਲਗਭਗ ਉਹੀ ਪਾਲਿਸੀ ਸਿਮਰਨਜੀਤ ਸਿੰਘ ਮਾਨ ਦੀ ਹੈ।
ਹੂੰ
ਸਿਮਰਨਜੀਤ ਸਿੰਘ ਮਾਨ ਹੁਣ ਉਹ ਜਿਹੜੀ ਹੈਗੀ ਹੈ ਸਪੇਸ ਕਿਵੇਂ ਦੇਊਗਾ ਉਹਨਾਂ ਨੂੰ?
ਹੂੰ
ਜਿਹੜੀ ਸਪੇਸ ਸਿਮਰਨਜੀਤ ਸਿੰਘ ਮਾਨ ਦੀ ਹੈ, ਕੋਈ ਵੀ ਬੰਦਾ ਕਦੇ ਬਰਦਾਸ਼ਤ ਨਹੀਂ ਕਰਦਾ। ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦੇ ਨਾਲ ਤੁਹਾਡੇ ਸ਼ਰੀਕ ਦੀ ਜ਼ਮੀਨ ਹੈ, ਜੇ ਤੁਹਾਡੀ ਥੋੜੀ ਜਿਹੀ ਵੱਟ ਵਧੂ ਤਾਂ ਤੁਸੀਂ ਨਾਲ ਦੀ ਨਾਲ ਡਾਂਗ ਚੱਕ ਲਓਗੇ, ਤੁਸੀਂ ਕਿਵੇਂ ਆਉਣ ਦਿਓਗੇ? ਸੋ ਸਿਮਰਨਜੀਤ ਸਿੰਘ ਮਾਨ ਇਹਨਾਂ ਨਾਲ ਆਉਣ ਨੂੰ ਤਿਆਰ ਨਹੀਂ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਬੜੇ ਲੰਬੇ ਸਮੇਂ ਤੋਂ ਜਿਸ ਮੁੱਦੇ ਨੂੰ ਲੈ ਕੇ ਉਹ ਲੜਾਈ ਲੜਦੇ ਆ ਰਹੇ ਹੈ, ਔਰ ਉਹਨਾਂ ਦਾ ਸਟੈਂਡ ਹੈ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਡੇ ਵਨ ਤੋਂ ਇੱਕੋ ਹੀ ਹੈ। ਖਾਲਿਸਤਾਨ ਦੀ ਲੜਾਈ ਲੜਦੇ ਆ, ਖਾਲਿਸਤਾਨ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਚੋਣਾਂ ਵੀ ਲੜੀਆਂ, ਔਰ ਉੱਥੇ ਖਾਲਿਸਤਾਨ ਦਾ ਮੁੱਦਾ ਉਹਨਾਂ ਨੇ ਕਦੇ ਛੱਡਿਆ ਨਹੀਂ। ਖਾਲਿਸਤਾਨ ਦਾ ਮੁੱਦਾ ਜੇ ਇਹਨਾਂ ਵਾਲੇ ਪਾਸੇ ਦੇਖੀਏ, ਇਹਨਾਂ ਨੇ ਸ਼ੁਰੂ ਦੇ ਵਿੱਚ ਇਹ ਕਿਹਾ ਸੀ ਖਾਲਸਾ ਰਾਜ ਵਾਲੀ ਗੱਲ ਕਰਦੇ ਸੀ, ਹੁਣ ਜੇ ਇਹਨਾਂ ਦਾ ਇੱਕ ਜਿਹੜਾ ਹੈਗਾ, ਮੈਂ ਇਹਨਾਂ ਦੇ ਕਿਸੇ ਬੁਲਾਰੇ ਦੀ ਗੱਲਬਾਤ ਸੁਣੀ ਸੀ, ਡਿਬੇਟ ਚੱਲਦੀ ਸੀ ਕਿਸੇ ਟੀਵੀ ਚੈਨਲ ਦੇ ਉੱਤੇ, ਉਹ ਕਹਿੰਦਾ ਜੀ ਸਾਡਾ ਜਿਹੜਾ ਹੈਗਾ ਨਿਸ਼ਾਨਾ ਉਹ ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਹੈ। ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਤਾਂ ਪਹਿਲੇ ਅਕਾਲੀ ਦਲ ਦਾ ਵੀ ਰਿਹਾ। ਇਸ ਕਰਕੇ ਇਹ ਕਾਫੀ ਮੈਨੂੰ ਮੁਸ਼ਕਲ ਲੱਗਦਾ ਵੀ ਸਿਮਰਨਜੀਤ ਸਿੰਘ ਮਾਨ ਨਾ ਤਾਂ ਲੀਡਰਸ਼ਿਪ ਪ੍ਰਵਾਨ ਕਰੇ ਕਿਸੇ ਹੋਰ ਦੀ ਆਪਣੇ ਤੋਂ ਬਗੈਰ, ਤੇ ਨਾ ਹੀ ਉਹ ਕਿਤੇ ਮਰਜ ਕਰੇ। ਹਾਂ, ਇਹ ਗੱਲ ਸ਼ੁਰੂ ਚੱਲੀ ਸੀ ਅਕਾਲ ਤਖਤ ਸਾਹਿਬ ਤੇ, ਇਹ ਲੋਕ ਕੁਝ ਲੋਕਾਂ ਨੇ ਇਸ ਗੱਲ ਦੇ ਉੱਤੇ ਕਿੰਤੂ ਪਰੰਤੂ ਵੀ ਕੀਤਾ ਹੈ ਕਿ ਜਦੋਂ ਅਕਾਲੀ ਦਲਾਂ ਦੇ ਏਕੇ ਦੀ ਗੱਲ ਬਣਦੀ ਸੀ ਉਦੋਂ ਸੁਧਾਰਵਾਦੀਆਂ ਦੀ ਤੇ ਬਾਦਲ ਧੜੇ ਦੀ ਗੱਲ ਤਾਂ ਕਰ ਲਈ, ਲੇਕਿਨ ਸਾਰੇ ਸਿੱਖਾਂ ਨੂੰ ਉਹਦੇ ਵਿੱਚ ਇਨਵੋਲਵ ਕਿਉਂ ਨਹੀਂ ਕੀਤਾ? ਤਾਂ ਜੇ ਸਾਰੇ ਸਿੱਖ ਉੱਥੇ ਇਨਵੋਲਵ ਨਹੀਂ ਹੋਏ ਤੇ ਇੱਥੇ ਇਨਵੋਲਵ ਕਿਵੇਂ ਹੋ ਜਾਣਗੇ? ਹੁਣ ਕ੍ਰਾਈਸਿਸ ਤਾਂ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਇਹਨਾਂ ਸਿੰਘ ਸਾਹਿਬਾਨ ਨੂੰ ਸਿੰਘ ਸਾਹਿਬਾਨ ਹੀ ਨਹੀਂ ਮੰਨਦੇ, ਉਹ ਜਿਹੜੇ ਮੁਤਵਾਦੀ ਜਥੇਦਾਰ ਉਹਨਾਂ ਨੂੰ ਮੰਨਦੇ ਹੈ। ਸੋ ਕ੍ਰਾਈਸਿਸ ਜਿਹੜਾ ਕਾਫੀ ਵੱਡਾ ਹੈ ਔਰ ਕੰਟਰਾਡਿਕਸ਼ਨ ਬਹੁਤ ਜ਼ਿਆਦਾ ਹੈ। ਇਹਨਾਂ ਇਹਨਾਂ ਕੰਟਰਾਡਿਕਸ਼ਨ ਦੇ ਚੱਲਦਿਆਂ ਮੈਨੂੰ ਨਹੀਂ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਕਿਸੇ ਹੋਰ ਦੀ ਅਗਵਾਈ ਪ੍ਰਵਾਨ ਕਰਨਗੇ।
ਜਿਵੇਂ ਤੁਸੀਂ ਸਿੰਪਥੀ ਦੀ ਗੱਲ ਕਰੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਸਿੰਪਥੀ ਜੁੜੀ, ਉਸ ਤੋਂ ਬਾਅਦ ਵੇਬ ਜਿਹੜੀ ਆ ਉਹ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਹਲਕੇ ਦੇ ਵਿੱਚ ਆਈ ਤੇ ਦੋਨਾਂ ਨੂੰ ਜਿੱਤ ਜਿਹੜੀ ਆ ਉਹ ਪ੍ਰਾਪਤ ਹੋਈ। ਲੱਗਦਾ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਜੇ ਪਾਰਟੀ ਜਿਹੜੀ ਹੈਗੀ ਆ ਪੂਰੇ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕੇ ਹਲਕੇ ਆਉਣ ਵਾਲੇ ਸਮੇਂ 'ਚ ਵੱਧ ਵੀ ਸਕਦੇ, ਉਹਨਾਂ ਤੇ ਵਰਕ ਕਰਦੇ, ਤਾਂ ਲੱਗਦਾ ਇਹ ਸਿੰਪਥੀ ਜਿਹੜੀ ਆ ਉਦੋਂ ਵੀ ਇੱਕ ਸੌ ਸਤਾਰਾਂ ਹਲਕਿਆਂ ਤੇ ਜਾਂ ਜਿੰਨੇ ਵੀ ਹਲਕੇ ਉਸ ਸਮੇਂ ਹੋਣਗੇ ਉਹਨਾਂ ਤੇ ਵਰਕ ਕਰ ਸਕਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਹਾਲਾਂਕਿ ਹੁਣ ਤਾਂ ਸਿਰਫ ਦੋ ਮੈਂਬਰ ਆਫ ਪਾਰਲੀਮੈਂਟ ਦੀਆਂ ਸੀਟਾਂ ਸੀ, ਉਸ ਤੋਂ ਬਾਅਦ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਹਲਕਿਆਂ ਤੇ ਇਹ ਸਿੰਪਥੀ ਫਿਰ ਵੀ ਅਸਰ ਕਰ ਸਕਦੀ ਹੈ?
ਇਹ ਨਿਰਭਰ ਇਸ ਗੱਲ ਤੇ ਕਰਦਾ ਕਿ ਜਿਹੜੀ ਰਵਾਇਤੀ ਅਕਾਲੀ ਦਲ ਹੈ ਉਹਦੀ ਹਾਲਤ ਕੀ ਹੈ।
ਜੀ।
ਜੋ ਰਵਾਇਤੀ ਅਕਾਲੀ ਦਲ ਦੀ ਅੱਜ ਦੀ ਹਾਲਤ ਹੈ, ਅੱਜ ਦੀ ਹਾਲਤ ਦੇ ਵਿੱਚ ਜੇ ਕੋਈ ਸੁਧਾਰ ਨਾ ਹੋਇਆ, ਕਿਸੇ ਕਿਸਮ ਦੀ ਕੋਈ ਇਹਨਾਂ ਦੀ ਅੰਡਰਸਟੈਂਡਿੰਗ ਨਾ ਬਣੀ, ਆਪੋ ਆਪਣੀਆਂ ਪੋਜੀਸ਼ਨਾਂ ਛੱਡ ਕੇ ਇਹਨਾਂ ਨੇ ਕੋਈ ਏਕਾ ਨਾ ਕੀਤਾ, ਤਾਂ ਨਿਸ਼ਚੈ ਹੀ ਤਾਂ ਫਿਰ ਜਿਹੜਾ ਖਾਲੀ ਥਾਂ ਕਿਸੇ ਨੇ ਤਾਂ ਭਰਨਾ ਹੀ ਹੈ। ਹੋਰ ਕਿਹੜੀ ਤਰ੍ਹਾਂ ਹੈ? ਸਿਮਰਨਜੀਤ ਸਿੰਘ ਮਾਨ ਹੋਰੀ ਜਿਹੜੇ ਹੈਗੇ ਉਹ ਆਪਣੀ ਸਿਰਫ ਇਕੱਲੇ ਖਾਲਿਸਤਾਨ ਦੀ ਗੱਲ ਤੇ ਖਲੋਤੇ ਹੈ। ਨਿਰਭਰ ਇਸ ਗੱਲ ਤੇ ਹੈ ਕਿ ਜਦੋਂ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆਉਣਗੇ, ਉਹ ਤੇ ਉਹਨਾਂ ਦੀ ਟੀਮ ਰਾਏ ਮਸ਼ਵਰਾ ਕਰਨ ਤੋਂ ਬਾਅਦ ਉਹਨਾਂ ਦਾ ਪੈਂਤੜਾ ਕੀ ਹੁੰਦਾ, ਪੋਲੀਟੀਕਲ ਪੈਂਤੜਾ ਉਹਨਾਂ ਦਾ ਕੀ ਹੁੰਦਾ। ਜੇ ਤਾਂ ਉਹਨਾਂ ਨੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ, ਜਿਵੇਂ ਕਿ ਆਪਾਂ ਕਹੀਏ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਲੋਕ ਉਹਨੂੰ ਕਹਿੰਦੇ ਜੀ ਉਹ ਸਿੱਖ ਰਾਜ ਸੀ।
ਜੀ,
ਮੇਰਾ ਮੰਨਣਾ ਕਿ ਸਿੱਖ ਰਾਜ ਉਹ ਨਹੀਂ ਸੀ, ਉਹ ਸਿਰਫ ਪੰਜਾਬੀ ਰਾਜ ਸੀ, ਕਿਉਂਕਿ ਉਸ ਵੇਲੇ ਸਿੱਖਾਂ ਦੀ ਆਬਾਦੀ ਤਾਂ ਤੇਰਾਂ ਚੌਦਾਂ ਪਰਸੈਂਟ ਸੀ, ਤੇ ਉਹ ਇੱਕ ਤੇਰਾਂ ਚੌਦਾਂ ਪਰਸੈਂਟ ਵਾਲਾ ਬੰਦਾ ਦਿੱਲੀ ਤੋਂ ਲੈ ਕੇ ਉਹ ਦਰਰਾ ਖੈਬਰ ਤੱਕ, ਕਾਬਲ ਤੱਕ ਜਿਹੜਾ ਉਹ ਰਾਜ ਭਾਗ ਕਰ ਰਿਹਾ ਹੈ, ਉਹ ਜਿਸ ਜਿਹੜੀ ਸਮਝ ਨਾਲ ਕਰ ਰਿਹਾ ਸੀ ਉਹ ਸਮਝ ਉਹਦੀ ਬਹੁਤ ਤਿੱਖੀ ਸੀ।
ਜੀ
ਉਹਨੇ ਉਸ ਵੇਲੇ ਮਤਲਬ ਜਿਹੜਾ ਇਸ ਢੰਗ ਦਾ ਇੱਕ ਰਾਜ ਭਾਗ ਦਿੱਤਾ ਕਿ ਸਾਰੇ ਲੋਕਾਂ ਨੂੰ ਜਿਹੜੇ ਦੂਜੇ ਸੀਗੇ ਉਹਨੂੰ ਵੀ ਉਹਨੂੰ ਆਪਣਾ ਲੀਡਰ ਪ੍ਰਵਾਨ ਕਰਨ ਤੇ ਲੋਕਾਂ ਨੇ ਕੀਤਾ। ਜੇ ਖਾਲਸਾ ਉਹ ਆਪਾਂ ਕਹੀਏ ਉਹ ਰਾਜ ਜਿਹੜਾ ਸੀਗਾ, ਰਾਜ ਉਹ ਉਦੋਂ ਖਤਮ ਹੋਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਇੱਥੇ ਨਹੀਂ ਰਹੇ, ਲੇਕਿਨ ਉਹਨਾਂ ਦੇ ਹੁੰਦੇ ਤੱਕ ਤੋਂ ਰਹਿੰਦੇ ਰਹੇ। ਨਿਰਭਰ ਇਸ ਗੱਲ ਦੇ ਉੱਤੇ ਕਿ ਇਹਨਾਂ ਦੀ ਪੋਜੀਸ਼ਨ ਕੀ ਹੋਊਗੀ, ਕੀ ਇਹ ਬਾਕੀ ਭਾਈਚਾਰਿਆਂ ਨੂੰ ਨਾਲ ਲੈ ਕੇ ਤੁਰਨਗੇ।
ਕੀ ਇਹ ਹਿੰਦੁਸਤਾਨ ਨਾਲੋਂ ਅਲੱਗ ਹੋਣ ਦੀ ਗੱਲ ਕਰਨਗੇ ਜਾਂ ਇਹ ਇਸ ਚੌਕਟੇ ਦੇ ਵਿੱਚ ਰਹਿ ਕੇ ਗੱਲ ਕਰਨਗੇ, ਇਹਦੇ ਤੇ ਨਿਰਭਰ ਹੈ। ਪਰ ਹਾਂ, ਖਲਾ ਬਹੁਤ ਵੱਡਾ ਹੈ, ਖਲਾ ਕਿਸੇ ਨੂੰ ਤਾਂ ਭਰਨਾ ਹੀ ਹੈ। ਜੇ ਹੁਣ ਤੁਸੀਂ ਦੇਖੋ, ਇੱਥੇ ਬਾਨਵੇਂ ਸੀਟਾਂ ਆਈਆਂ ਆਮ ਆਦਮੀ ਪਾਰਟੀ ਨੂੰ, ਲੱਗਦਾ ਸੀ ਕਿ ਇਹਨਾਂ ਨੂੰ ਇਹ ਆਉਣਗੀਆਂ? ਲੋਕਾਂ ਨੇ ਉਸ ਵੇਲੇ ਦੇਖਿਆ ਕਿ ਹੋਰ ਕੋਈ ਧਿਰ ਹੈ ਨਹੀਂ ਕੀਤਾ, ਉਹਨਾਂ ਨੇ ਇਹਨਾਂ ਨੂੰ ਅਡਾਪਟ ਕਰ ਲਿਆ। ਸੋ ਸੰਭਾਵਨਾਵਾਂ ਮੌਜੂਦ ਹੈ। ਜਿਹੜਾ ਤੁਹਾਡਾ ਸਵਾਲ ਹੈ ਕਿ ਕੀ ਇਹ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਬੰਦੇ ਖੜੇ ਕਰਨਗੇ, ਮੇਰੇ ਖਿਆਲ ਮੁਤਾਬਕ ਉਦੋਂ ਤੱਕ ਡੀਲਿਮਿਟੇਸ਼ਨ ਵੀ ਹੋਣੀ ਹੈ, ਸੀਟਾਂ ਵੱਧ ਵੀ ਜਾਣਗੀਆਂ ਔਰ ਡੈਫੀਨਿਟਲੀ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਬੰਦੇ ਤਾਂ ਖੜੇ ਕਰਨਗੇ, ਕਿਉਂਕਿ ਜਿਹੜੇ ਜਿਹੜੀ ਖਾਲੀ ਥਾਂ ਤਾਂ ਭਰਨੀ ਹੈ ਕਿਸੇ ਨਾ ਕਿਸੇ ਨੇ, ਤੇ ਫਿਰ ਲੋਕ ਕਿਸੇ ਨੂੰ ਤਾਂ ਵੋਟਾਂ ਪਾਉਣਗੇ ਨਾ।
ਬਿਲਕੁਲ,
ਜੇ ਅਕਾਲੀ ਦਲ ਨੇ ਆਪਣਾ ਘਰ ਨਾ ਸੰਭਾਲਿਆ, ਆਪਣੇ ਆਪ ਨੂੰ ਉਹਨਾਂ ਨੇ ਰੀਆਰਗੇਨਾਈਜ਼ ਨਾ ਕੀਤਾ, ਲੋਕਾਂ ਦੇ ਵਿੱਚ ਉਹ ਜਿਹੜਾ ਅਸਲ ਅਕਾਲੀ ਦਲ ਹੈ, ਜੋ ਅਕਾਲੀ ਦਲ ਦਾ ਆਸ਼ਾ ਸੀ, ਉਹ ਆਸ਼ਾ ਲੈ ਕੇ ਨਾ ਗਏ, ਤਾਂ ਨੈਚੁਰਲੀ ਹੈ ਫਿਰ ਹੋਰ ਕੋਈ ਧਿਰ ਨਹੀਂ ਹੈ।
ਜਿਵੇਂ ਤੁਸੀਂ ਵੀ ਗੱਲ ਕਰੀਏ ਕਿ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਗੇ ਜਾਂ ਨਹੀਂ, ਉਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇਕਰ ਅੰਮ੍ਰਿਤਪਾਲ ਸਿੰਘ ਦੀਆਂ ਉਹ ਸਪੀਚਾਂ ਦੇ ਪਿਛੋਕੜ ਦੀ ਗੱਲ ਕਰੀਏ, ਸਪੀਚਾਂ ਦੇ ਪਿਛੋਕੜ ਨੂੰ ਜੇਕਰ ਚੱਕੀਏ ਤਾਂ ਉਹ ਸਿੱਧੇ ਖਾਲਿਸਤਾਨ ਦੀ ਗੱਲ ਕਰਦੇ ਰਹੇ ਨੇ, ਕੱਟੜਪੰਥੀ ਦੀ ਗੱਲ ਕਰਦੇ ਨੇ।
ਜੀ।
ਖਾਸ ਕਰ ਉਹ ਲੋਕ ਜਿਹੜੇ ਕੱਟੜਪੰਥੀ ਨੂੰ ਪਸੰਦ ਨਹੀਂ ਕਰਦੇ, ਖਾਲਿਸਤਾਨ ਨੂੰ ਹੋਰ ਨਿਗਾਹ ਦੇ ਨਾਲ ਜਿਹੜੇ ਵੇਖਦੇ ਆ, ਲੱਗਦਾ ਕਿ ਉਹ ਲੋਕ ਵੀ ਤੁਰਨ ਦੇ ਵਿੱਚ ਤਿਆਰ ਹੋਣਗੇ?
ਤੁਹਾਡੇ ਯਾਦ ਹੋਣਾ ਇੱਕ ਵਾਰੀ ਉਹਨਾਂ ਨੂੰ ਪੁੱਛਿਆ ਸੀ ਇਹਦੇ ਬਾਰੇ, ਭਾਰਤ ਬਾਰੇ, ਭਾਰਤ ਦੀ ਨਾਗਰਿਕਤਾ ਬਾਰੇ, ਤਾਂ ਉਸ ਵੇਲੇ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਆਜ਼ਾਦ ਹਾਂ।
ਜੀ ਜੀ, ਬਿਲਕੁਲ
ਠੀਕ ਹੈ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਜਿਹੜਾ ਸਾਡਾ ਪਾਸਪੋਰਟ ਹੈ, ਇੰਡੀਅਨ ਪਾਸਪੋਰਟ, ਜਦੋਂ ਇਹਦੀ ਗੱਲ ਚੱਲੀ ਸੀ, ਉਹ ਕਹਿੰਦੇ ਇਹ ਤਾਂ ਇੱਕ ਜਿਹੜਾ ਹੈਗਾ ਟਰੈਵਲਿੰਗ ਡਾਕੂਮੈਂਟ ਹੈ, ਇਹਦਾ ਇਹਦੀ ਤਾਂ ਕੋਈ ਹੋਰ ਹਸਤੀ ਨਹੀਂ।
ਬਿਲਕੁਲ
ਪਰ ਉਹ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਣੀ ਭਾਰਤੀ ਕਨਸਟੀਟਿਊਸ਼ਨ ਦੀ ਸਹੁੰ ਵੀ ਚੁੱਕਦੇ, ਉਹ ਚੋਣ ਵੀ ਲੜਦੇ।
ਬਿਲਕੁਲ ਬਿਲਕੁਲ
ਇਹਦਾ ਮਤਲਬ ਜਿਹੜੀ ਪਹਿਲਾਂ ਪੋਜੀਸ਼ਨ ਸੀ ਉਸ ਪੋਜੀਸ਼ਨ ਤੋਂ ਥੋੜਾ ਪਿਛਾਂਹ ਹਟੇ।
ਬਿਲਕੁਲ।
ਔਰ ਪੋਲਿਟਿਕਸ ਦੇ ਵਿੱਚ ਇਹ ਹੁੰਦੀ ਹੈ, ਜਿਹੜੀ ਟੀਮ ਉਹਨਾਂ ਨੂੰ ਚਲਾਉਣ ਵਾਲੀ ਉਹ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਕਿ ਇੱਕ ਕਦਮ ਅੱਗੇ ਤੇ ਦੋ ਕਦਮ ਪਿੱਛੇ ਵੀ ਹਟਣਾ ਪੈਂਦਾ ਹੈ। ਉਹ ਸਟ੍ਰੈਟਜੀ ਅਪਣਾ ਸਕਦੇ ਹੈ, ਪੰਜਾਬ ਦੇ ਵਿੱਚ ਆਪਣਾ ਰਾਜ ਭਾਗ ਸਥਾਪਿਤ ਕਰਨ ਵਾਸਤੇ, ਆਪਦੀ ਸਰਕਾਰ ਬਣਾਉਣ ਵਾਸਤੇ ਸਥਾਪਿਤ ਕਰ ਸਕਦੇ, ਕਿਉਂਕਿ ਫਰਕ ਬੜਾ ਪੈਂਦਾ ਹੈ।
ਹੂੰ
ਕਿੰਨਾ ਫਰਕ ਹੈ ਉਸ ਵੇਲੇ ਦਾ ਤੇ ਅੱਜ ਦਾ ਫਰਕ। ਪਹਿਲਾਂ ਉਹਨਾਂ ਨੇ ਪਾਰਲੀਮੈਂਟ ਦੀ ਚੋਣ ਲੜੀ, ਪਾਰਲੀਮੈਂਟ ਦੀ ਚੋਣ ਲੜਨ ਤੋਂ ਬਾਅਦ ਫਿਰ ਉਹਨਾਂ ਨੇ ਸਪੀਕਰ ਨੂੰ ਚਿੱਠੀ ਵੀ ਲਿਖੀ ਕਿ ਜੀ ਮੈਨੂੰ ਸਹੁੰ ਚੁਕਾਓ, ਮੈਂ ਭਾਰਤੀ ਸੰਵਿਧਾਨ ਦੀ ਸਹੁੰ ਚੁੱਕ ਕੇ ਤਾਂ ਪਹਿਲਾਂ ਆਪਣਾ ਭਰ ਚੁੱਕਿਆ, ਨੋਮੀਨੇਸ਼ਨ ਪੇਪਰ ਫਾਈਲ ਕਰ ਚੁੱਕਿਆ, ਮੈਂ ਕਨਸਟੀਟਿਊਸ਼ਨ ਨੂੰ ਮੰਨਦਾ। ਜੇ ਕਨਸਟੀਟਿਊਸ਼ਨ ਨੂੰ ਮੰਨਦਾ ਤਾਂ ਫਿਰ ਤਾਂ ਮੇਰੇ ਖਿਆਲ ਕੋਈ ਰੌਲਾ ਹੀ ਨਹੀਂ ਹੈ।
ਬਿਲਕੁਲ।
ਇਸ ਕਰਕੇ ਹੋ ਸਕਦੀ ਗੱਲ।
ਜਿਵੇਂ ਅਸੀਂ ਗੱਲ ਕਰੀਏ ਨਵੀਂ ਪਾਰਟੀ ਦੇ ਨਾਮ ਦੀ, ਤੁਸੀਂ ਇਹ ਵੀ ਗੱਲ ਕਰੀਏ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇੱਕ ਹੀ ਰਿਹਾ। ਕੀ ਲੱਗਦਾ ਕਿ ਨਾਮ ਦੇ ਅੱਗੇ, ਆਪਣੀ ਪਾਰਟੀ ਦੇ ਨਾਮ ਦੇ ਅੱਗੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਚੁਣਨਾ ਕਿਉਂ?
ਨਹੀਂ, ਸ਼੍ਰੋਮਣੀ ਅਕਾਲੀ ਦਲ ਹੈ ਨਾ ਜਿਹੜਾ, ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਅਕਾਲ ਤਖਤ ਸਾਹਿਬ ਤੋਂ ਹੋਈ ਹੈ।
ਜੀ
ਸ਼੍ਰੋਮਣੀ ਅਕਾਲੀ ਦਲ ਜਦੋਂ ਬਣਾਇਆ ਗਿਆ, ਸ਼੍ਰੋਮਣੀ ਅਕਾਲੀ ਦਲ ਤੋਂ ਪਹਿਲਾਂ ਜੋ ਪੰਜਾਬ ਦੀ ਸਥਿਤੀ ਸੀ, ਪੰਜਾਬ ਦੇ ਗੁਰਧਾਮਾਂ ਦੀ ਸਥਿਤੀ ਸੀ, ਉਹ ਬਹੁਤ ਹੀ ਮਾੜੀ ਸੀ।
ਜੀ
ਪੰਜਾਬ ਦੇ ਕੀ ਕਹਿ ਦਈਏ ਆਪਾਂ, ਸਾਰੇ ਦੇਸ਼ ਦੀ ਕਹਿ ਦਈਏ, ਉਦੋਂ ਲਹਿੰਦਾ ਪੰਜਾਬ ਸਾਰਾ, ਪਾਕਿਸਤਾਨ ਸਾਡਾ, ਬੰਗਲਾਦੇਸ਼ ਇੱਕੋ ਹੀ ਹੁੰਦਾ ਸੀਗਾ। ਉਸ ਵੇਲੇ ਜਿਹੜਾ ਹੈਗਾ ਪ੍ਰਬੰਧ ਹੈ, ਉਸ ਪ੍ਰਬੰਧ ਦੇ ਉੱਤੇ ਮਹੰਤ ਕਾਬਜ਼ ਸੀ।
ਜੀ
ਮਹੰਤ ਅਯਾਸ਼ੀਆਂ ਕਰਦੇ ਹੁੰਦੇ ਸੀ ਗੁਰੂ ਘਰਾਂ 'ਚ ਬੈਠ ਕੇ, ਉੱਤੇ ਨਰਾਦਰ ਹੁੰਦਾ ਸੀ। ਤਾਂ ਉਸ ਵੇਲੇ ਜਿਹੜੀ ਇਹ ਮਹਿਸੂਸ ਕੀਤਾ ਗਿਆ ਕਿ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਵਾਏ ਜਾਣ, ਤੇ ਉਹਦੇ ਵਾਸਤੇ ਲੜਾਈ ਲੜੀ ਗਈ। ਲੜਾਈ ਜਿਹੜੀ ਹੈਗੀ ਉਹ ਪੀਸਫੁਲ ਸੀ। ਪੀਸਫੁਲ ਲੜਾਈ ਦੇ ਉੱਤੇ ਫਿਰ ਅਤਿਆਚਾਰ ਹੋਏ ਔਰ ਉਹ ਤੋਂ ਬਾਅਦ ਥੋੜ੍ਹੀ ਜਿਹੀ ਲੜਾਈ ਜਿਹੜੀ ਹੈਗੀ ਉਹ ਮਿਲੀਟੈਂਸੀ ਵਾਲੇ ਪਾਸੇ ਵੀ ਗਈ। ਫਿਰ ਇਹ ਮਹਿਸੂਸ ਹੋਇਆ ਕਿ ਨਹੀਂ, ਜਿਹੜੇ ਧਰਮ ਕਰਨ ਵਾਲੇ ਬੰਦੇ ਇਹਨਾਂ ਨੂੰ ਇੱਕ ਪਾਸੇ ਰਹਿਣ ਦਿਓ, ਲੇਕਿਨ ਇਸ ਲਹਿਰ ਨੂੰ ਪ੍ਰੋਟੈਕਸ਼ਨ ਦੀ ਲੋੜ ਹੈ।
ਤਾਂ ਉਸ ਪ੍ਰੋਟੈਕਸ਼ਨ ਦੇ ਵਾਸਤੇ ਫਿਰ ਅਕਾਲੀ ਦਲ ਦੀ ਸਥਾਪਨਾ ਹੋਈ ਸੀ। ਪਹਿਲਾਂ ਅਕਾਲੀ ਜਥੇ ਹੁੰਦੇ ਸੀ, ਹਲਕਿਆਂ ਦੇ ਜਥੇ ਹੁੰਦੇ ਸੀ, ਫਿਰ ਜ਼ਿਲ੍ਹਿਆਂ ਦੇ ਜਥੇ ਬਣਨ ਲੱਗੇ, ਫਿਰ ਆ ਗਿਆ ਕਿ ਇੱਕ ਵੱਡਾ ਜਥਾ ਬਣਾਇਆ ਜਾਵੇ।
ਜੀ।
ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈਗਾ ਸਥਾਪਿਤ ਹੋਇਆ ਸੀ, ਇਹ ਉੱਥੋਂ ਸਥਾਪਿਤ ਹੋਇਆ ਸੀ। ਇਸ ਕਰਕੇ ਜੇ ਸਿੱਖਾਂ ਦੀ ਤੁਸੀਂ, ਕਿਉਂਕਿ ਇਸ ਖਿੱਤੇ ਦੇ ਵਿੱਚ ਸਿੱਖਾਂ ਦੀ ਬਹੁਤ ਗਿਣਤੀ ਹੈ, ਕਿਉਂਕਿ ਤੁਹਾਨੂੰ ਸਿੱਖ ਜਿਹੜਾ ਹੈਗਾ ਆਸ਼ਾ ਲੈ ਕੇ ਹੀ ਤੁਰਨਾ ਪੈਣਾ, ਇਸ ਦੇ ਲਈ ਅਕਾਲੀ ਸ਼ਬਦ ਨਾਲੋਂ ਤਾਂ ਤੁਸੀਂ ਆਪਣੇ ਆਪ ਨੂੰ ਅਲੱਗ ਕਰ ਹੀ ਨਹੀਂ ਸਕਦੇ। ਕੋਈ ਵੀ ਜਿਹਨੇ ਜਿਹਨੇ ਸਿੱਖ ਪੋਲੀਟਿਕਸ ਕਰਨੀ ਹੈ, ਪੰਜਾਬ ਦੀ ਪੋਲੀਟਿਕਸ ਕਰਨੀ ਹੈ, ਉਹਨੂੰ ਅਕਾਲੀ ਸ਼ਬਦ ਲਾਉਣਾ ਹੀ ਪੈਣਾ। ਕੋਈ ਜ਼ਮਾਨਾ ਹੁੰਦਾ ਸੀ ਜਦੋਂ ਕਾਂਗਰਸ ਪਾਰਟੀ ਦੀਆਂ ਸਟੇਜਾਂ ਤੋਂ ਜਦੋਂ ਸਟੇਜ ਦਾ ਕੰਮ ਸ਼ੁਰੂ ਹੁੰਦਾ ਸੀ ਤੇ ਭਾਸ਼ਣ ਕਿਸੇ ਦਾ ਬੰਦ ਹੁੰਦਾ ਸੀ, ਹਮੇਸ਼ਾ ਜੈ ਹਿੰਦ ਦੇ ਨਾਅਰੇ ਲੱਗਦੇ ਹੁੰਦੇ ਸੀ। ਅੱਜ ਤੁਸੀਂ ਦੇਖੋ ਕਿ ਹਰ ਸਟੇਜ ਦੇ ਉੱਤੇ, ਚਾਹੇ ਕਿਸੇ ਵੀ ਪਾਰਟੀ ਦੀ ਸਟੇਜ ਹੋਵੇ, ਉੱਥੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕਾ ਖਾਲਸਾ ਦੀ ਫਤਿਹ ਦੀ ਗੱਲ ਹੁੰਦੀ ਹੈ। ਜੇ ਆਪਾਂ ਕਿਸਾਨ ਅੰਦੋਲਨ ਦੀ ਗੱਲ ਵੀ ਕਰ ਲਈਏ, ਕਿਸਾਨ ਅੰਦੋਲਨ ਤੇ ਸਿੱਖ ਜਿਹੜੀ ਹੈ ਲਹਿਰ, ਇਹਨੂੰ ਅਲੱਗ ਨਹੀਂ ਕੀਤਾ ਜਾ ਸਕਦਾ, ਸੇਮ ਪੋਜੀਸ਼ਨ ਹੀ ਹੈ। ਇਸ ਕਰਕੇ ਮੇਰੇ ਖਿਆਲ ਮੁਤਾਬਕ ਜਿਹੜਾ ਹੈਗਾ ਅਕਾਲੀ ਸ਼ਬਦ ਬਗੈਰ ਕਿਸੇ ਦਾ ਮਤਲਬ ਕਿ ਜੇ ਕਹਦੀ ਆਪਾਂ ਪਾਰ ਉਤਾਰਾ ਹੋ ਹੀ ਨਹੀਂ ਸਕਦਾ। ਸਿੱਖ ਪੋਲੀਟਿਕਸ ਵਾਸਤੇ ਜ਼ਰੂਰੀ ਹੈ ਸ਼੍ਰੋਮਣੀ ਅਕਾਲੀ ਦਲ।
ਕੀ ਲੱਗਦਾ ਕਿਸ ਪਾਰਟੀ ਦੇ ਵੋਟ ਬੈਂਕ ਨੂੰ ਦਾਤੀ ਇਹ ਪਾਰਟੀ ਜਿਹੜੀ ਹੈਗੀ ਆ, ਜੇਕਰ ਚੰਗੀ ਤਰ੍ਹਾਂ ਚੱਲਦੀ ਤਾਂ ਕਿਸ ਪਾਰਟੀ ਦੇ ਵੋਟ ਬੈਂਕ ਨੂੰ ਦੀਆਂ ਜੜ੍ਹਾਂ ਨੂੰ ਦਾਤੀ ਲਾਊ?
ਦੇਖੋ, ਮੇਰੇ ਖਿਆਲ ਮੁਤਾਬਕ ਤਾਂ ਇਹ ਹੈ ਵੀ ਕਿਉਂਕਿ ਜਿਹੜੀ ਹੈਗੀ ਹੈ ਪੰਜਾਬ ਦੀ ਪੋਲੀਟਿਕਸ ਨੂੰ ਅਸੀਂ ਸਿੱਖ ਪੋਲੀਟਿਕਸ ਨਾਲ ਪਾਸੇ ਕਰਕੇ ਨਹੀਂ ਦੇਖ ਸਕਦੇ, ਤਾਂ ਸਿੱਖ ਪੋਲੀਟਿਕਸ ਆ ਮੇਨ ਚੀਜ਼।
ਜੀ।
ਤੇ ਇਹ ਮੇਰਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਸਿੱਖ ਸਿੱਖਾਂ ਦੀ ਨੁਮਾਇੰਦਗੀ ਇੱਕੋ ਹੀ ਤਰ੍ਹਾਂ ਕਰਦੀ ਹੈ, ਚਾਹੇ ਉਹ ਅਕਾਲੀ ਦਲ ਜਿਹੜਾ ਅੱਜ ਵਾਲਾ ਅਕਾਲੀ ਦਲ ਜਿਹਨੂੰ ਆਪਾਂ ਕਹਿ ਦਈਏ ਡੋਮੀਨੇਟਡ ਬਾਈ ਬਾਦਲ ਫੈਮਿਲੀ ਹੈ, ਇਹ ਅਕਾਲੀ ਦਲ ਹੋਵੇ, ਚਾਹੇ ਅਕਾਲੀ ਦਲ ਕੋਈ ਨਵਾਂ ਬਣ ਜੇ, ਰਹੂਗਾ ਅਕਾਲੀ ਦਲ ਹੀ। ਅਗਵਾਈ ਉਹਨੇ ਕਰਨੀ ਹੈ, ਉਹਦੇ ਨਾਲ ਦੂਜੇ ਲੋਕ ਵੀ ਆ ਜਾਂਦੇ। ਅਗਵਾਈ ਜਿਹੜੀ ਹੈਗੀ ਹੈ ਜਿਹੜੀ ਅਗਲੀ ਹੈ ਉਹ ਅਕਾਲੀ ਦਲ ਨੇ ਕਰਨੀ ਹੈ। ਇਹ ਇੱਕ ਅਕਾਲੀ ਦਲ ਸਿਰੇ ਤੇ ਚਲਾ ਜਾਊਗਾ ਤੇ ਦੂਜਾ ਬਿਲਕੁਲ ਡਾਊਨ ਚਲਾ ਜਾਊ। ਇਹ ਸਥਿਤੀ ਦੇਖੀਏ ਹੁਣ ਆਪਾਂ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਵੀ ਦੇਖੇ ਕਿ ਅਕਾਲੀ ਮੇਨ ਅਕਾਲੀ ਦਲ ਦੀ ਹਾਲਤ ਕੀ ਹੈ, ਤੇ ਇਹ ਜਿਹੜੇ ਲੋਕ ਹੈ ਇਹਨਾਂ ਨੇ ਗੱਲ ਤਾਂ ਅਕਾਲੀ ਪੋਲੀਟਿਕਸ ਦੀ ਕੀਤੀ ਹੈ, ਅਕਾਲੀ ਨੁਕਤਾ ਨਿਗਾਹ ਤੋਂ ਬੋਲੇ ਤੇ ਉਹਨਾਂ ਦੇ ਪਾਰਲੀਮੈਂਟ ਦੇ ਦੋ ਮੈਂਬਰ ਆ ਗਏ। ਇਹ ਤਾਂ ਵੇਖਣ ਇਹ ਇਹਦੇ 'ਚ ਕੋਈ ਸ਼ੱਕ ਨਹੀਂ।
ਸਮੇਂ ਨੂੰ ਕਿਵੇਂ ਦੇਖਦੇ ਹੋ? ਸਮਾਂ ਬਹੁਤ ਹੈ, ਜਿਵੇਂ ਵੀਹ ਸੌ ਸਤਾਈ ਤੱਕ ਇੱਕ ਪਾਰਟੀ ਦਾ ਖੜਾ ਹੋਣਾ, ਪੰਜਾਬ ਤੇ ਕਾਬਜ ਹੋਣ ਦੇ ਲਈ ਉਸ ਉਸ ਬਰਾਬਰੀ ਤੇ ਹੋਣਾ, ਉਹ ਇੱਕ ਵੇਵ ਜਿਹੜੀ ਆ ਬਣਾਉਣੀ, ਸਤਾਈ ਤੱਕ ਦਾ ਸਮੇਂ ਨੂੰ ਕਿਵੇਂ ਦੇਖਦੇ ਹੋ ਕਿ ਸਮਾਂ ਬਹੁਤ ਹੈ, ਇੰਨੇ ਸਮੇਂ ਦੇ ਵਿੱਚ ਹੋ ਸਕਦਾ ਹੈ?
ਨਹੀਂ, ਸਮਾਂ ਬਹੁਤ ਹੈ, ਪਰ ਸਮੇਂ ਦੇ ਵਿੱਚ ਕਈ ਬੰਦਿਆਂ ਤੋਂ ਗਲਤੀਆਂ ਵੀ ਹੋ ਸਕਦੀਆਂ, ਗੁਸਤਾਖੀਆਂ ਵੀ ਹੋ ਸਕਦੀਆਂ। ਕਈ ਬੰਦੇ ਜਿਹਨੇ ਜੇ ਠੀਕ ਲਾਈਨ ਲੈ ਕੇ ਚੱਲ ਪਏ ਤਾਂ ਸਮੇਂ ਨੂੰ ਇਸਤੇਮਾਲ ਵੀ ਕੀਤਾ ਜਾ ਸਕਦਾ ਆਪਦੇ ਹੱਕ ਵਿੱਚ, ਪਰ ਸਮਾਂ ਬੜਾ ਬਲਵਾਨ ਹੁੰਦਾ ਹੈ। ਸਮੇਂ ਨੇ ਹੀ ਕਿਸੇ ਬੰਦੇ ਦੀ ਜਿਹੜੀ ਹੈਗੀ ਕਿਸੇ ਲੀਡਰ ਦੀ ਲੀਡਰਸ਼ਿਪ ਦਾ ਇਮਤਿਹਾਨ ਹੈ ਜਿਹੜਾ ਉਹ ਲੈਣਾ ਹੁੰਦਾ ਹੈ, ਔਰ ਸਮੇਂ ਦੇ ਵਿੱਚੋਂ ਜੋ ਕੁਝ ਸਾਹਮਣੇ ਆਉਂਦੀ ਹੈ ਲੋਕਾਂ ਨੇ, ਵੋਟਰਾਂ ਨੇ ਵੀ ਫੈਸਲਾ ਉਹਦੇ ਮੁਤਾਬਕ ਕਰਨਾ ਹੁੰਦਾ ਹੈ ਕਿ ਲੀਡਰਸ਼ਿਪ ਕਿਹੜੀ ਜਿਹੜੀ ਹੈ ਸਾਡੇ ਲਈ ਠੀਕ ਰਹੂਗੀ ਤੇ ਕਿਹੜੀ ਗਲਤ ਰਹੂਗੀ। ਸੋ ਮੇਰੇ ਖਿਆਲ ਨਾਲ ਸਮਾਂ ਖੁੱਲ੍ਹਾ ਮਿਲ ਗਿਆ, ਲੋਕਾਂ ਨੂੰ ਵੀ ਇਹਦੇ ਬਾਰੇ ਆਪਣਾ ਵਿਚਾਰ ਵਟਾਂਦਰਾ ਕਰਨ ਦਾ ਤੇ ਆਪਣਾ ਮਨ ਬਣਾਉਣ ਦਾ ਟਾਈਮ ਕਾਫੀ ਮਿਲ ਜਾਣਾ ਹੈ। ਤੇ ਇਹ ਆਪਾਂ ਨੂੰ ਮੰਨਣਾ ਚਾਹੀਦਾ ਹੈ ਕਿ ਜੇ ਖੁੱਲ੍ਹਾ ਟਾਈਮ ਮਿਲ ਗਿਆ ਤੇ ਖੁੱਲ੍ਹੇ ਟਾਈਮ ਦੇ ਵਿੱਚ ਲੋਕ, ਕਿਉਂਕਿ ਪੰਜਾਬ ਦੇ ਲੋਕ ਜੇ ਆਪਾਂ ਦੇਖੀਏ ਅੱਜ ਤੱਕ ਦਾ ਇਤਿਹਾਸ ਹੈ ਕਿ ਪੰਜਾਬ ਦੇ ਲੋਕਾਂ ਨੇ ਕਦੇ ਫੈਸਲਾ ਕੋਈ ਗਲਤ ਨਹੀਂ ਕੀਤਾ, ਉਹ ਠੀਕ ਹੀ ਕਰਦਾ। ਜੇ ਇੱਕ ਧਿਰ ਮਾੜੀ ਹੈ ਤਾਂ ਦੂਜੀ ਧਿਰ ਨੂੰ ਸਬਕ ਸਿਖਾਉਣ ਵਾਸਤੇ ਜਿਹੜੀ ਹੈ ਮਾੜੀ ਧਿਰ ਨੂੰ ਸਬਕ ਸਿਖਾਉਣ ਵਾਸਤੇ ਉਹਨਾਂ ਨੇ ਕੋਈ ਹੋਰ ਵੀ ਲੈ ਆਂਦਾ। ਹੁਣ ਆਹ ਤੁਸੀਂ ਦੇਖੋ ਕਿ ਜਿਹੜੀ ਆਮ ਆਦਮੀ ਪਾਰਟੀ ਆਈ, Amritpal Singh ਹੋਣੀ ਆਏ, ਉਹ ਤੋਂ ਪਹਿਲਾਂ ਅਕਾਲੀ ਦਲ ਮਾਨ ਵਾਲੇ ਆਏ।
ਹੂੰ
ਇਹ ਸਾਰੇ ਦਾ ਸਾਰਾ ਸਿਲਸਿਲਾ ਦਿਖਾਉਂਦਾ ਕਿ ਜਦੋਂ ਥੋੜ੍ਹੀ ਜਿਹੀ ਪੋਲੀਟਿਕਸ ਇੱਧਰ ਉੱਧਰ ਹੁੰਦੀ ਹੈ, ਉਹਨੂੰ ਲੀਹ ਦੇ ਉੱਤੇ ਚਾੜ੍ਹਦੇ ਆ।
ਹੂੰ
ਪੰਜਾਬ ਦੇ ਲੋਕਾਂ ਨੇ ਕਦੇ ਗਲਤ ਫੈਸਲਾ ਨਹੀਂ ਕੀਤਾ, ਇਹਨਾਂ ਦੇ ਫੈਸਲੇ ਹਮੇਸ਼ਾ ਠੀਕ ਹੀ ਹੁੰਦੇ ਹੈ।
ਹੂੰ
ਤੋਂ ਸਮਾਂ ਮੇਰਾ ਖਿਆਲ ਆ ਉਹ ਇਹਨੂੰ ਇਸਤੇਮਾਲ ਕਰਨਗੇ।
ਹੂੰ ਆਖਰੀ ਸਵਾਲ ਹੈ, ਤੁਹਾਨੂੰ ਲੱਗਦਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਨੇ, ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਚਾਹਣਗੇ ਕਿ ਇਸ ਪਾਰਟੀ ਦੇ ਨਾਲ ਅਸੀਂ ਜੁੜੀਏ ਜਾਂ ਨਹੀਂ?
ਦੇਖੋ, ਜੇ ਇਹਨਾਂ ਦਾ ਆਪਸ ਵਿੱਚ ਅੰਡਰਸਟੈਂਡਿੰਗ ਨਾ ਹੋਈ, ਆਪਸ ਵਿੱਚ ਇਹਨਾਂ ਦੀ ਕੋਈ ਸਹਿਮਤੀ ਨਹੀਂ ਬਣੀ, ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੋਇਆ ਉਹਦੇ ਤੇ ਪ੍ਰਾਪਰਲੀ ਜਿਵੇਂ ਉਹਨਾਂ ਨੇ ਜਿਸ ਭਾਵਨਾ ਨਾਲ ਉਹ ਜਾਰੀ ਕੀਤਾ, ਉਸ ਭਾਵਨਾ ਨਾਲ ਉਹ 'ਤੇ ਅਮਲ ਨਾ ਹੋਇਆ, ਤਾਂ ਨਿਸ਼ਚੈ ਫਿਰ ਜਾਣਗੇ ਕਿੱਥੇ?
ਹੂੰ ਹੂੰ ਹੂੰ
ਜੋ ਅਕਾਲੀ ਦਲ ਦੀ ਅੱਜ ਦੀ ਪਹੁੰਚ ਹੈ, ਉਹ ਤਾਂ ਕਹਿੰਦੇ ਵੀ ਜੀ ਠੀਕ ਹੈ, ਹੋ ਗਿਆ, ਜਿਹੜੇ ਬੰਦੇ ਛੱਡ ਕੇ ਚਲੇ ਗਏ ਸੀ ਉਹਨਾਂ ਨੂੰ ਕਿਉਂ ਲਈਏ?
ਹੂੰ
ਜੇ ਉਹਨਾਂ ਨੂੰ ਫਿਰ ਉਹਨਾਂ ਕੋਲ ਘਰ ਕੀ ਰਹਿ ਗਿਆ? ਉਹਨਾਂ ਨੂੰ ਕਿਸੇ ਪਾਸੇ ਤਾਂ ਜਾਣਾ ਹੀ ਪੈਣਾ, ਜਾਂ ਤਾਂ ਉਹਨਾਂ ਨੂੰ ਆਪਣੀ ਪਾਰਟੀ ਬਣਾਉਣੀ ਹੈ, ਤੇ ਜੇ ਆਪਦੀ ਪਾਰਟੀ ਬਣਾਉਣ ਲੱਗੇ ਤੇ ਆਪਦੀ ਤਾਂ ਪਹਿਲਾਂ ਹੀ ਭੰਗ ਕਰ ਚੁੱਕੇ ਹੋ, ਉਹਨਾਂ ਕੋਲੇ ਕੋਈ ਰਾਹ ਹੀ ਨਹੀਂ ਹੈ, ਉਹਨਾਂ ਨੂੰ ਜਾਣਾ ਹੀ ਪੈਣਾ ਜਾਂ ਇੱਧਰ ਜਾਂ ਉੱਧਰ।
ਹੂੰ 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 ਹੂੰ
ਜਾਂ ਤਾਂ ਉਹਨਾਂ ਨੂੰ ਇੱਧਰ ਸੁਖਬੀਰ ਸਿੰਘ ਬਾਦਲ ਦੀ ਅਧੀਨਗੀ ਮੰਨ ਕੇ ਆਉਣਾ ਪੈਣਾ, ਤੇ ਜੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਅਧੀਨਗੀ ਜਾਂ ਇਹਦੀ ਲੀਡਰਸ਼ਿਪ ਨੂੰ ਪ੍ਰਵਾਨ ਨਹੀਂ ਕਰਨਾ, ਤਾਂ ਨਿਸ਼ਚੈ ਫਿਰ ਉਹਨਾਂ ਕੋਲ ਕੋਈ ਹੋਰ ਘਰ ਹੀ ਹੈ ਨਹੀਂ, ਕਿਉਂਕਿ ਬਗੈਰ ਘਰ ਤੋਂ ਤਾਂ ਬੰਦਾ ਰਹਿ ਨਹੀਂ ਸਕਦਾ।
ਹੂੰ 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 ਹੂੰ
ਪੋਲੀਟੀਕਲ ਬੰਦੇ ਨੇ ਤਾਂ ਰਾਜਨੀਤੀ ਕਰਨੀ ਹੈ, ਰਾਜਨੀਤੀ ਲਈ ਉਹਨੂੰ ਕੋਈ ਨਾ ਕੋਈ ਪਲੇਟਫਾਰਮ ਚਾਹੀਦਾ, ਫਿਰ ਉਸ ਇਸ ਪਲੇਟਫਾਰਮ ਨੂੰ ਇਸਤੇਮਾਲ ਕਰ ਸਕਦੇ।
ਹੂੰ ਪਰ ਚਲ ਸਵਾਲ ਤਾਂ ਇਹ ਵੀ ਉੱਠਦੇ ਨੇ ਕਿ ਬਾਗੀਆਂ ਨੂੰ ਹੁਣ ਲੋਕ ਸ਼ਾਇਦ ਪ੍ਰਵਾਨ ਨਹੀਂ ਕਰਨਗੇ, ਜਾਂ ਬਾਗੀ ਨੇ ਚਾਹੇ ਉਹ ਦਾਗੀ ਨੇ।
ਨਹੀਂ, ਪ੍ਰਵਾਨ ਭਾਵੇਂ ਨਾ ਕਰਨ, ਉਹ ਉਹਨਾਂ ਦੀ ਉਹਨਾਂ ਦੀ ਲੀਡਰਸ਼ਿਪ ਨੂੰ ਨਾ ਪ੍ਰਵਾਨ ਕਰਨਗੇ, ਪਰ ਜੇ ਉਹ ਜਾਣਗੇ ਉਹਨਾਂ ਦੀ ਵਰਕਰੀ ਤਾਂ ਨਹੀਂ ਨਾ ਖੋਹ ਲੈਣਗੇ।
ਹੂੰ ਹੂੰ ਜੀ।
ਸਤਾਈ ਤੱਕ ਬੜਾ ਕੁਝ ਹੋ ਜਾਣਾ, ਸਤਾਈ ਤੱਕ ਟਿਕਟਾਂ ਤਾਂ ਉਹਨਾਂ ਨੂੰ ਮਿਲ ਹੀ ਸਕਦੀਆਂ ਨਾ।
ਹੂੰ
ਅਸਲ ਗੋਲ ਕੀ ਹੈ, ਅਸਲ ਟਾਰਗੇਟ ਕੀ ਹੈ? ਉਹਦਾ ਟਿਕਟ ਹਾਸਲ ਕਰਨਾ ਤੇ ਸੱਤਾ ਹਾਸਲ ਕਰਨੀ।
ਹੂੰ
ਜੇ ਸੱਤਾ ਹਾਸਲ ਕਰਨੀ ਤਾਂ ਸੱਤਾ ਹਾਸਲ ਕਰਨ ਵਾਸਤੇ ਤਾਂ ਫਿਰ ਤੁਹਾਨੂੰ ਕਿਸੇ ਧਿਰ ਤੋਂ ਤਾਂ ਮਦਦ ਲੈਣੀ ਪੈਣੀ, ਕੋਈ ਨਾ ਤੁਹਾਨੂੰ ਪਲੇਟਫਾਰਮ ਚਾਹੀਦਾ, ਫਿਰ ਪਲੇਟਫਾਰਮ ਇਹ ਇਸਤੇਮਾਲ ਕਰ ਲੈਣਗੇ ਜੇ ਉਧਰਲਾ ਇਸਤੇਮਾਲ ਨਾ ਹੋਇਆ।
ਹੂੰ ਹੂੰ
ਪਰ ਉਹ ਇਹ ਇੰਨੇ ਕੁ ਉਹ ਵੀ ਜੇ ਆਪਾਂ ਜਿਹਨਾਂ ਨੂੰ ਦਾਗੀ ਕਹਿ ਦਈਏ, ਹੁਣ ਤਾਂ ਖੈਰ ਉਹ ਦਾਗੀ ਵੀ ਨਹੀਂ ਰਹੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਕਹਿੰਦਾ ਸੀ ਤੁਸੀਂ ਸਾਰੇ ਇੱਕੋ ਜਿਹੇ ਹੋ, ਬਾਗੀ ਤੇ ਦਾਗੀ ਨਹੀਂ, ਹੁਣ ਸਾਰੇ ਇੱਕੋ ਜਿਹੇ ਹੀ ਹੋ।
ਜੀ। ਹੂੰ ਬਿਲਕੁਲ। ਹੂੰ
ਉਹ ਵੀ ਇਸ ਗੱਲ ਨੂੰ ਤਾਂ ਦੇਖਣਗੇ ਕਿ ਸਾਡੀ ਜਿਹੜੀ ਹੈਗੀ ਹੈ ਸਥਾਪਤੀ ਕਿੱਥੇ ਹੋ ਸਕਦੀ ਹੈ।
ਜੀ।
ਇਸ ਵੇਲੇ ਤਾਂ ਉਹ ਵੀ ਉਖੜੇ ਖੁੜੇ ਹੈ ਨਾ, ਉਹਨਾਂ ਦੇ ਵੀ ਨਾ ਪੈਰ ਉਧਰ ਹੈ ਨਾ ਉਧਰ ਹੈ, ਤਾਂ ਉਹਨਾਂ ਨੂੰ ਵੀ ਚਾਹੀਦਾ ਕਿ ਕੀ ਸਥਾਪਤੀ ਇੱਥੇ ਹੋ ਸਕਦੀ ਹੈ ਜਾਂ ਕੀ ਉਹ ਫਿਰ ਦੁਬਾਰਾ ਫਿਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਪ੍ਰਵਾਨ ਕਰਨਗੇ।
ਹੂੰ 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 ਢਿੱਲੋਂ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸੋ ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।